ਸੋ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਆਪ ਸਭ ਦਾ ਅੱਜ ਦੇ ਇਸ ਰਿਲੀਜੀਅਸ ਸੈਗਮੈਂਟ ਵਿੱਚ। ਅੱਜ ਅਸੀਂ Bhai Panthpreet Singh, ਜਿਹੜੇ ਕਿ ਪੰਥ ਦੇ ਪ੍ਰਸਿੱਧ ਕਥਾਵਾਚਕ ਕੀਰਤਨੀਏ ਹਨ, ਇਹਨਾਂ ਨਾਲ ਅਸੀਂ ਸਾਂਝ ਪਾਣੀ ਹੈ ਕੁਝ ਮਹੱਤਵਪੂਰਨ ਵਿਸ਼ਿਆਂ ਦੇ ਉੱਤੇ। ਆਮ ਤੌਰ ਦੇ ਉੱਤੇ ਗੁਰਬਾਣੀ ਦਾ ਸਿਧਾਂਤ ਤਾਂ ਬੜਾ ਸਿੰਪਲ ਹੈ, ਲੇਕਿਨ ਅਸੀਂ ਇਸ ਨੂੰ ਬਹੁਤ ਕੰਪਲੈਕਸ ਕਰ ਦਿੱਤਾ ਹੈ। ਕਈ ਐਸੀਆਂ ਚੀਜ਼ਾਂ ਅੱਜ ਜੋ ਅਸੀਂ ਦੇਖ ਰਹੇ ਹਾਂ ਕਿ ਅਸੀਂ ਗੁਰਬਾਣੀ ਦੇ ਮੁੱਢਲੇ ਸਿਧਾਂਤਾਂ ਤੋਂ ਦੂਰ ਹੁੰਦੇ ਜਾ ਰਹੇ ਹਾਂ। ਸੇਵਾ ਦੀ ਬੜੀ ਮਹੱਤਤਾ ਹੈ ਸਿੱਖ ਕੌਮ ਦੇ ਵਿੱਚ, ਲੇਕਿਨ ਅੱਜ ਸੇਵਾ ਦਾ ਵੀ ਜਿਹੜਾ ਕਨਸੈਪਟ ਹੈ ਉਸ ਨੂੰ ਇੱਕ ਵੱਖਰੇ ਨਜ਼ਰੀਏ ਨਾਲ ਹੀ ਦੇਖਿਆ ਜਾਂਦਾ ਹੈ। ਆਓ ਗੁਰਮਤਿ ਅਨੁਸਾਰ ਅਸਲ ਵਿੱਚ ਸੇਵਾ ਕੀ ਹੈ ਤੇ ਕਿਹੜੀਆਂ ਚੀਜ਼ਾਂ ਤੋਂ ਅਸੀਂ ਅੱਜ ਸੁਚੇਤ ਹੋਣਾ ਹੈ, ਆਓ ਇਸ ਸੰਬੰਧ ਵਿੱਚ ਭਾਈ ਸਾਹਿਬ ਭਾਈ panthpreet Singh ਜੀ ਨਾਲ ਸਾਂਝ ਪਾਉਂਦੇ ਹਾਂ। ਜੀ ਆਇਆਂ ਨੂੰ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ।
khalsa, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਭਾਈ ਸਾਹਿਬ, ਸੇਵਾ ਦੀ ਬੜੀ ਮਹੱਤਤਾ ਹੈਗੀ ਹੈ। ਅੱਜ ਤੁਸੀਂ ਦੁਨੀਆ ਭਰ ਵਿੱਚ ਜਾ ਰਹੇ ਹੋ, ਸਿੱਖਾਂ ਦੀ ਇੱਕ ਵੱਖਰੀ ਪਹਿਚਾਣ ਹੋਇਆ ਕਰਦੀ ਸੀ ਤੇ ਸੇਵਾ ਦੇ ਵਿੱਚ ਅਸੀਂ ਕਦੀ ਵੀ ਪਿੱਛੇ ਹਟੇ ਨਹੀਂ, ਲੇਕਿਨ ਅੱਜ ਕੁਝ ਕੁਝ ਕਨਸੈਪਟ ਬਦਲਿਆ ਜਾ ਰਿਹਾ।
ਹਾਂਜੀ ਹਾਂਜੀ
ਅੱਜ ਸਿਰਫ ਮਾਇਆ ਜਾਂ ਕੁਝ ਹੋਰ ਹੀ ਤਰੀਕੇ ਨਾਲ ਜਿਹੜੀ ਸੇਵਾ ਹੈ ਉਹ ਅਸੀਂ ਅੱਗੇ ਲਿਆ ਰਹੇ ਹਾਂ। ਥੋੜ੍ਹਾ ਜਿਹਾ ਇਸ ਤੇ ਚਾਨਣਾ ਪਾਓਗੇ, ਗੁਰਮਤਿ ਕੀ ਕਹਿੰਦੀ ਹੈ ਇਹਦੇ ਤੇ?
ਹਾਂਜੀ ਹਾਂਜੀ। ਦੇਖੋ, ਗੁਰੂ ਸਾਹਿਬ ਨੇ ਪਹਿਲਾਂ ਸਾਨੂੰ ਇਹ ਦੱਸਿਆ ਵੀ ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਣ, ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ, ਨਾਨਕ ਆਖੈ ਰਾਹ ਇਹ ਹੋਰ ਗੱਲਾਂ ਸ਼ੈਤਾਨ।
ਹੂੰ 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 ਠੀਕ।
ਗੁਰੂ ਸਾਹਿਬ ਜੀ ਕਹਿੰਦੇ ਅਕਲ ਦੇ ਨਾਲ ਸਾਹਿਬ ਦੀ ਸੇਵਾ ਕਰਨੀ ਚਾਹੀਦੀ ਹੈ, ਅਕਲੀ ਸਾਹਿਬ ਸੇਵੀਐ।
ਹੂੰ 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 ਜੀ
ਹੁਣ ਗੁਰੂ ਸਾਹਿਬ ਨੇ ਸਾਨੂੰ ਇਸ਼ਾਰਾ ਦੇ ਦਿੱਤਾ, ਇਹ ਸਾਡਾ ਫਰਜ਼ ਹੈ ਕਿ ਅਸੀਂ ਅਕਲ ਗੁਰੂ ਤੋਂ ਲਈਏ, ਇਹ ਤਾਂ ਆਪਣਾ ਫਰਜ਼ ਹੈ।
ਜੀ।
ਸੋ ਗੁਰੂ ਤੋਂ ਜੋ ਗਿਆਨ ਮਿਲਦਾ ਇਹਨੂੰ ਅਸੀਂ ਵਿਵੇਕ ਬੁੱਧੀ ਕਹਿੰਦੇ ਹਾਂ।
ਰਾਈਟ।
ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਵਿਵੇਕਾ।
ਹੂੰ ਹੂੰ ਹੂੰ
ਸੋ ਗੁਰੂ ਤੋਂ ਜਿਹੜੀ ਵਿਵੇਕ ਬੁੱਧੀ ਮਿਲਦੀ ਹੈ, ਜੋ ਅਸਲੀ ਅਕਲ ਹੈ, ਉਹ ਅਸੀਂ ਲੈ ਕੇ ਗੁਰੂ ਦੇ ਬਚਨਾਂ ਨੂੰ ਜ਼ਿੰਦਗੀ 'ਚ ਕਮਾਈਏ।
ਜੀ। ਠੀਕ।
ਸਤਿਗੁਰ ਬਚਨ ਕਮਾਵਣੇ ਸੱਚਾਈ ਵਿਚਾਰ, ਸੁਣਤ ਕਮਾਵਤ ਹੋ ਤੋ ਉਧਾਰ।
ਹੂੰ ਹੂੰ ਜੀ।
ਸੋ ਹੁਣ ਗੁਰੂ ਸਾਹਿਬ ਨੇ ਦੱਸਤਾ ਵੀ ਅਕਲ ਨਾਲ ਸਾਹਿਬ ਦੀ ਸੇਵਾ ਕਰੀਏ ਤਾਂ ਪ੍ਰਮਾਤਮਾ ਦੇ ਦਰ ਤੋਂ ਸਾਨੂੰ ਮਾਣ ਮਿਲਣਾ, ਮਾਣਤਾ, ਤਾਂ ਅਸੀਂ ਮਾਣਤਾ ਪ੍ਰਾਪਤ ਸੇਵਾਦਾਰ ਹੋਣੇ ਹੈ।
ਠੀਕ। ਹੂੰ ਹੂੰ ਜੀ।
ਹੁਣ ਦੇਖੋ, ਗੁਰੂ ਸਾਹਿਬ ਜੀ ਨੇ ਸਾਨੂੰ ਇਹ ਦੱਸ ਦਿੱਤਾ ਵੀ ਪਹਿਲਾਂ ਤਾਂ ਇਹ ਸਮਝੋ ਵੀ ਸਾਹਿਬ ਮਾਲਕ ਪ੍ਰਮਾਤਮਾ
ਹੂੰ ਹੂੰ
ਉਹ ਮਨੁੱਖਤਾ ਵਿੱਚ ਵਸਦਾ ਹੈ।
ਜੀ।
ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਨ ਪਾਈਐ, ਕਹੋ ਨਾਨਕ ਬਾਂਹ ਲੁੜਾਈਐ।
ਤਾਂ ਦਰਗਹਿ ਬੈਸਨ ਪਾਈ। ਹੂੰ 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 ਹੂੰ
ਸੋ ਇੱਥੋਂ ਹੀ ਸਿੱਧ ਹੋਇਆ ਵੀ ਮਨੁੱਖਤਾ ਦੀ ਸੇਵਾ ਪ੍ਰਮਾਤਮਾ ਦੀ ਸੇਵਾ ਹੈ।
ਜੀ।
ਜਿਸ ਤਰ੍ਹਾਂ ਸ਼ੇਖ ਫਰੀਦ ਸਾਹਿਬ ਵੀ ਕਹਿੰਦੇ, ਫਰੀਦਾ ਖਾਲਕ ਖਲਕ ਮੈਂ ਖਲਕ ਵਸੈ ਰੱਬ ਮਾਹੀ।
ਠੀਕ।
ਖਾਲਕ ਭਾ ਮਾਲਕ, ਖਲਕ ਦਾ ਅਰਥ ਮਨੁੱਖਤਾ, ਖਲਕਤ ਹਿਊਮੈਨਿਟੀ ਲੁਕਾਈ।
ਹੂੰ ਹੂੰ ਠੀਕ। ਹੂੰ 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 ਜੀ।
ਮਾਲਕ ਮਨੁੱਖਤਾ 'ਚ ਵਸਦਾ, ਮਨੁੱਖਤਾ ਮਾਲਕ ਵਿੱਚ ਵਸਦੀ ਹੈ। ਮਨੁੱਖਤਾ ਦੀ ਸੇਵਾ ਰੱਬ ਦੀ ਸੇਵਾ ਸਿੱਧ ਹੋਇਆ ਇੱਥੋਂ।
ਹੂੰ ਹੂੰ ਜੀ।
ਸੋ ਅਸੀਂ ਦੁਨੀਆ 'ਚ ਵਿਚਰਦੇ ਭਲੇ ਦੇ ਕੰਮ ਕਹਿ ਲਓ, ਸਮਾਜ ਭਲਾਈ ਦੇ ਕੰਮ ਕਹਿ ਲਓ, ਇਹ ਕਰੀਏ।
ਹੂੰ ਹੂੰ
ਫਿਰ ਨਾਲ ਨਾਲ ਗੁਰੂ ਸਾਹਿਬ ਨੇ ਇਹ ਵੀ ਦੱਸਤਾ ਵੀ ਰਿਸ਼ਤਿਆਂ 'ਚ ਵੀ ਰੱਬ ਹੀ ਵਸਦਾ, ਭਾਵ ਕਿ ਹਰ ਥਾਂ ਤੁਸੀਂ ਮਾਲਕ ਨੂੰ ਮਹਿਸੂਸ ਕਰਨਾ ਸਿੱਖੋ।
ਹੂੰ ਠੀਕ।
ਜਿਸ ਤਰ੍ਹਾਂ ਬਾਣੀ 'ਚ ਬਚਨ ਆਉਂਦਾ, ਮਾਤ ਪਿਤਾ ਭਾਈ ਸੁੱਤ ਬਨਤਾ ਤਿੰਨ ਭੀਤਰ ਪ੍ਰਭੂ ਸੰਜੋਇਆ।
ਹੂੰ ਹੂੰ
ਵੀ ਇਉਂ ਸਮਝੋ ਵੀ ਰਿਸ਼ਤੇ ਵੀ ਪ੍ਰਮਾਤਮਾ ਨੇ ਪਾਏ ਹੈ।
ਠੀਕ।
ਗਿਆਨ ਤੋਂ ਬਿਨਾਂ ਤਾਂ ਮੋਹ ਜਾਲ ਹੋ ਸਕਦਾ, ਇੱਥੇ ਲੋਹ ਸਵਾਰਥ ਆ ਗਿਆ, ਪਰ ਜਿੱਥੇ ਗਿਆਨ ਹੈ ਉੱਥੇ ਮੋਹ ਜਾਲ ਨਹੀਂ।
ਹੂੰ ਹੂੰ ਜੀ।
ਹੁਣ ਗੁਰਬਾਣੀ ਵਿੱਚ ਮਾਈ ਬਾਪ ਪੁੱਤਰ ਸਭ ਹਰ ਕੇ ਕੀਏ, ਸਭਨਾ ਕੋ ਸੰਬੰਧ ਹਰ ਕਰ ਦੀਏ।
ਹੂੰ ਹੂੰ ਜੀ।
ਸੋ ਗਿਆਨਵਾਨ ਪੁਰਸ਼ ਤਾਂ ਬੱਚੇ ਵੀ ਇੱਦਾਂ ਪਾਲਦਾ ਵੀ ਰੱਬ ਨੇ ਮੇਰੀ ਡਿਊਟੀ ਲਾਤੀ ਵੀ ਆਹ ਦੋ ਤਿੰਨ ਬੱਚੇ ਆ ਜਿਹੜੇ ਭਾਈ ਤੂੰ ਪਾਲਣੇ ਆ, ਇਹਨਾਂ ਨੂੰ ਚੰਗੇ ਨਾਗਰਿਕ ਬਣਾਉਣਾ, ਚੰਗੀ ਮੱਤ ਦੇਣੀ ਆ ਤਾਂ ਕਿ ਦੁਨੀਆ ਦੇ ਵਿੱਚ ਠੀਕ ਢੰਗ ਨਾਲ ਜੀਵਨ ਜਿਉਣ, ਦੁਨੀਆ 'ਚ ਕੋਈ ਗੰਦ ਨਾ ਪਾਉਣ।
ਹੂੰ ਹੂੰ। ਠੀਕ। ਹੂੰ ਹੂੰ।
ਇਹ ਵੀ ਇੱਕ ਪਰਮਾਤਮਾ ਦੀ ਲਾਈ ਸੇਵਾ ਵੀ ਬੱਚੇ ਦੀ ਮੇਰੀ ਡਿਊਟੀ ਲਾਤੀ ਵੀ ਆ ਬੱਚੇ ਤੈਂ ਪਾਲਣੇ ਆ।
ਬਿਲਕੁਲ।
ਮਾਤਾ ਪਿਤਾ ਦੀ ਸੇਵਾ ਵੀ ਰੱਬ ਦੀ ਸੇਵਾ ਹੈ।
ਹੂੰ ਹੂੰ।
ਸੋ ਇੱਦਾਂ ਅਸੀਂ ਪਰਿਵਾਰ 'ਚ ਵਿਚਰਦੇ ਹਾਂ ਤਾਂ ਪਰਮਾਤਮਾ ਨੂੰ ਰਿਸ਼ਤਿਆਂ 'ਚ ਵੇਖੋ, ਜੇ ਸਮਾਜ 'ਚ ਵਿਚਰਦੇ ਹਾਂ ਤਾਂ ਮਨੁੱਖਤਾ 'ਚੋਂ ਰੱਬ ਨੂੰ ਵੇਖੋ, ਜੇ ਸੰਗਤ ਵਿੱਚ ਆ ਗਏ ਵਿੱਚ ਸੰਗਤ ਹਰ ਪ੍ਰਭ ਬਸੈ ਜੀਓ, ਗੁਰੂ ਕੀ ਸੰਗਤ ਦੀ ਸੇਵਾ ਵੀ ਰੱਬ ਦੀ ਸੇਵਾ।
ਹੂੰ। ਜੀ। ਹੂੰ ਹੂੰ। ਜੀ।
ਜੇ ਤੁਸੀਂ ਦੁਕਾਨ 'ਤੇ ਹੋ ਤਾਂ ਗਾਹਕ ਨੂੰ ਰੱਬ ਦਾ ਰੂਪ ਜਾਣੋ ਵੀ ਰੱਬ ਗਾਹਕ ਦੇ ਰੂਪ 'ਚ ਮੈਨੂੰ ਰੋਜੀ ਦੇਣ ਵਾਸਤੇ ਆ ਗਿਆ, ਉਹਨੂੰ ਰੱਬ ਦੀ ਤਰ੍ਹਾਂ ਅਟੈਂਡ ਕਰੋ।
ਹੂੰ ਹੂੰ। ਠੀਕ। ਹੂੰ ਹੂੰ।
ਜੇ ਤੁਸੀਂ ਆਫਿਸ ਵਿੱਚ ਵਿਚਰਦੇ ਹੋ, ਸਰਵਿਸ ਬੜਾ ਪਿਆਰਾ ਸ਼ਬਦ ਹੈ, ਸੇਵਾ, ਉੱਥੇ ਵੀ ਤੁਸੀਂ ਰੱਬ ਦਾ ਕੰਮ ਸਮਝ ਕੇ ਜੋ ਵੀ ਤੁਹਾਡੀ ਡਿਊਟੀ ਰੱਬ ਦੀ ਲਾਈ ਡਿਊਟੀ ਸਮਝ ਕੇ ਕਰੋ।
ਰਾਈਟ। ਜੀ।
ਸੋ ਇੱਦਾਂ ਅਸੀਂ ਸਾਹਿਬ ਦੀ ਸੇਵਾ ਚਾਹੇ ਆਫਿਸ ਵਿੱਚ ਹੈ, ਚਾਹੇ ਦੁਕਾਨ 'ਤੇ ਹੈ, ਚਾਹੇ ਆਪਣੇ ਪਰਿਵਾਰ 'ਚ ਹੈ, ਚਾਹੇ ਸੰਗਤ 'ਚ ਹੈ, ਚਾਹੇ ਸਮਾਜ ਵਿੱਚ ਹੈ, ਹਰ ਥਾਂ ਅਸੀਂ ਪਰਮਾਤਮਾ ਨੂੰ ਧਿਆਨ ਵਿੱਚ ਰੱਖ ਕੇ ਕਾਰਜ ਕਰਨਾ, ਕਿਉਂਕਿ ਜਿਣ ਤੇਰੀ ਮਨ ਬਣਤ ਬਣਾਈ, ਊਠਤ ਬੈਠਤ ਸਦ ਤਿਸਹਿ ਧਿਆਈ।
ਹੂੰ ਹੂੰ। ਜੀ। ਜੀ। ਹੂੰ ਹੂੰ। ਬੈਠਾ ਤਾਂ ਜੀ।
ਜਿਹਨੇ ਤੇਰੀ ਬਣਤ ਬਣਾਈ ਹੈ, ਉੱਠਦੇ ਬਹਿੰਦੇ ਉਹਨੂੰ ਸਦਾ ਧਿਆਨ ਵਿੱਚ ਰੱਖ।
ਹੂੰ ਹੂੰ ਹੂੰ। ਠੀਕ।
ਜਦੋਂ ਅਸੀਂ ਮਾਲਕ ਨੂੰ ਧਿਆਨ ਵਿੱਚ ਰੱਖਾਂਗੇ ਤਾਂ ਹਰ ਥਾਂ ਅਸੀਂ ਸਰਵਿਸ ਕਰਾਂਗੇ, ਸੇਵਾ ਕਰਾਂਗੇ।
ਹੂੰ ਹੂੰ ਹੂੰ।
ਸੋ ਇਹ ਤਾਂ ਰਿਹਾ, ਦੇਖੋ ਆਪਾਂ ਨੂੰ ਗੁਰੂ ਜੀ ਤੋਂ ਗਿਆਨ ਮਿਲ ਗਿਆ ਸਾਹਿਬ ਦੀ ਸੇਵਾ ਅਕਲ ਦੇ ਨਾਲ, ਅਕਲੀ ਸਾਹਿਬ ਸੇਵੀਐ ਅਕਲੀ ਪਾਈਐ ਮਾਣ।
ਠੀਕ।
ਪਰ ਅੱਜ ਕੀ ਚੱਲਦਾ ਇਹਦੇ ਆਪਾਂ ਥੋੜ੍ਹਾ ਜ਼ਰੂਰ ਗੱਲ ਕਰਾਂਗੇ।
ਜੀ।
ਦੇਖੋ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਗੁਰੂ ਨੇ, ਭਾਵ ਕੀ ਹੈ, ਅਸੀਂ ਗੁਰਬਾਣੀ ਦੇ ਗਿਆਨ ਨੂੰ ਸਮਝ ਕੇ ਆਪਣੇ ਜੀਵਨ ਦੇ ਵਿੱਚ ਉਸ ਗਿਆਨ ਨੂੰ ਲਾਗੂ ਕਰੀਏ।
ਜੀ। ਹੂੰ ਹੂੰ। ਬਿਲਕੁਲ।
ਠੀਕ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਬਾਹਰੀ ਸਤਿਕਾਰ ਆਪਾਂ ਰੱਖਦੇ ਹਾਂ, ਰੱਖਣਾ ਬਣਦਾ ਹੈ।
ਹੂੰ ਹੂੰ।
ਕੁਝ ਗੁਰੂ ਸਾਹਿਬ ਦੇ ਸਰੂਪ ਲਈ ਕੁਝ ਰਮਾਲਿਆਂ ਦੀ ਲੋੜ ਹੈ, ਕੁਝ ਚੰਦੋਇਆਂ ਦੀ ਲੋੜ ਕਹਿ ਲਓ, ਚੌਰ ਦੀ ਲੋੜ ਹੈ, ਜੋ ਵੀ ਕਹਿੰਦਾ ਆਪਾਂ ਸੇਵਾ ਸੰਭਾਲ ਵਾਸਤੇ ਲੋੜ ਹੈ।
ਜੀ। ਠੀਕ।
ਪਰ ਬਿਨਾਂ ਲੋੜ ਤੋਂ ਅੰਨ੍ਹੇਵਾਹ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਰਮਾਲਾ ਛੁਹਾਇਆ ਰੱਖ ਦਿੱਤਾ।
ਹੂੰ ਹੂੰ।
ਅਸੀਂ ਰਮਾਲਾ ਲੈ ਕੇ ਭਾਈ ਜੀ ਨੇ ਛੁਹਾ ਦਿੱਤਾ ਸਾਡੇ ਸਾਹਮਣੇ, ਉਹ ਰੱਖ ਦਿੱਤਾ।
ਬਿਲਕੁਲ।
ਉੱਥੇ ਰਮਾਲੇ ਰੱਖਣ ਵਾਸਤੇ ਥਾਂ ਨਾ ਰਿਹਾ, ਕਮਰੇ ਵਿੱਚ ਰਮਾਲੇ ਭੇਜ ਦਿੱਤੇ।
ਜੀ। ਹੂੰ ਹੂੰ।
ਥੋੜ੍ਹੀ ਦੇਰ ਬਾਅਦ ਰਿਪੋਰਟ ਆਈ, ਕਮਰਾ ਭਰ ਗਿਆ, ਕੀ ਕਰੀਏ ਜੀ? ਅਗਨ ਭੇਟ ਕਰ ਦਿਓ ਜੀ।
ਠੀਕ।
ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਰਮਾਲੇ ਛੁਹਾ ਛੁਹਾ ਕੇ ਅਗਨ ਭੇਟ ਕਰੀ ਜਾਣਾ ਅਕਲ ਦੀ ਸੇਵਾ ਨਹੀਂ।
ਹੂੰ ਹੂੰ।
ਇਹ ਅਕਲ ਥੋੜ੍ਹਾ ਲੋੜਵੰਦ ਨੂੰ ਕੱਪੜਾ ਦੇ ਦਿਓ।
ਬਿਲਕੁਲ।
ਗੁਰੂ ਸਾਹਿਬ ਥੋੜ੍ਹਾ ਚਾਹੁੰਦੇ ਆ ਵੀ ਸਾਡੇ ਸਰੂਪ ਨੂੰ ਰਮਾਲੇ ਛੁਹਾ ਕੇ ਤੁਸੀਂ ਅਗਨ ਭੇਟ ਕਰੀ ਚੱਲੋ ਤੇ ਲੋੜਵੰਦ ਕੋਈ ਤਰਸਦਾ ਰਹੇ।
ਹੂੰ। ਠੀਕ।
ਕਿਸੇ ਗਰੀਬ ਦੀ ਧੀ ਦੇ ਵਿਆਹ ਦੇ ਉੱਤੇ ਪਿੱਛੇ ਜਦੋਂ ਆਪਾਂ ਜਾਂਦੇ ਹਾਂ ਆਪਣੇ ਪਿੰਡਾਂ ਦੇ ਵਿੱਚ, ਆਪਾਂ ਨੂੰ ਪਤਾ ਕੀ ਹਾਲਾਤ ਹੈ, ਉਦੋਂ 5-7 ਸੂਟ ਦੇ ਦਿਓ।
ਜੀ।
ਸੋ ਕਹਿਣ ਦਾ ਆਪਾਂ ਉਹਨੂੰ ਕਿਸੇ ਪੰਥ ਕਾਰਜ ਵਿੱਚ ਲਾ ਦਿਓ।
ਹੂੰ ਹੂੰ।
ਸੋ ਅੱਜ ਦੇਖੋ ਤੁਸੀਂ, ਮੇਰਾ ਖਿਆਲ ਕਰੋੜਾਂ ਅਰਬਾਂ ਦੇ ਰਮਾਲੇ ਆ ਜਿਹੜੇ ਅਗਨ ਭੇਟ ਹੋ ਰਹੇ ਆ, ਇਸ ਨੂੰ ਅਸੀਂ ਸੇਵਾ ਸਮਝ ਰਹੇ ਹਾਂ।
ਹੂੰ। ਬਿਲਕੁਲ। ਹੂੰ।
ਸੋ ਇੱਦਾਂ ਇਹ ਕੋਈ ਸੇਵਾ ਨਹੀਂ। ਪ੍ਰਬੰਧਕਾਂ ਨਾਲ ਤੁਸੀਂ ਸਲਾਹ ਮਸ਼ਵਰਾ ਕਰ ਲਓ, ਲੋੜੀਂਦੀ ਚੀਜ਼ ਭੇਟ ਕਰ ਦਿਓ ਜਾਂ ਕਿਸੇ ਭਲੇ ਦੇ ਕਾਰਜ 'ਤੇ ਮਾਇਆ ਲਾ ਦਿਓ।
ਹੂੰ ਹੂੰ। ਜੀ। ਹੂੰ ਹੂੰ ਹੂੰ।
ਸੋ ਇਹ ਕੋਈ ਇੱਦਾਂ ਸੇਵਾ ਨਹੀਂ। ਫਿਰ ਅਸੀਂ ਸੋਨੇ ਨੂੰ ਸੇਵਾ ਬਣਾਤਾ ਵੀ ਸ਼ਾਇਦ ਅਸੀਂ ਗੁੰਮਤ 'ਤੇ ਸੋਨਾ ਲਾ ਦਿੱਤਾ, ਸੋਨੇ ਦਾ ਕਲਸ ਲਾ ਦਿੱਤਾ ਜਾਂ ਚੌਰ ਦੇ ਮੁੱਠੇ ਨੂੰ ਸੋਨਾ ਲਾ ਦਿੱਤਾ, ਵੀ ਇਹਨੂੰ ਅਸੀਂ ਸੇਵਾ ਬਣਾ।
ਹੂੰ ਹੂੰ। ਜੀ। ਹੂੰ ਹੂੰ ਹੂੰ।
ਅਸਲ ਦੇ ਵਿੱਚ ਇਹ ਅਸੀਂ ਮੰਦਰਾਂ ਦੀ ਨਕਲ ਕੀਤੀ ਹੈ, ਕਿਉਂਕਿ ਪੁਜਾਰੀ ਨੇ ਉਸ ਵੇਲੇ ਮਾਫ ਕਰਨਾ ਸੁਹੱਪਣ 'ਤੇ ਸੋਨਾ ਇਕੱਠਾ ਕਰ ਲਿਆ।
ਹੂੰ ਹੂੰ। ਰਾਈਟ।
ਸੋ ਅਸੀਂ ਇੱਥੋਂ ਇਹਨੂੰ ਸੇਵਾ ਦਾ ਰੂਪ ਅਸੀਂ ਕਿਉਂ ਦਿੱਤਾ? ਇਹ ਗੱਲ ਕਹਿੰਦੇ ਮੈਨੂੰ ਮਾਫ ਕਰ ਦੇਣਾ, ਇਹਦੇ ਵਿੱਚੋਂ ਕੁੰਡੀ ਮੋਟੀ ਲੱਗ ਜਾਂਦੀ ਹੈ ਸੋਨੇ ਦੀ ਸੇਵਾ ਦੇ ਵਿੱਚੋਂ। ਆ ਪਿੱਛੇ ਜੇ ਪਾਲਕੀ ਦੀ ਪਰਖ ਹੋਈ ਸੀ, ਅਖਬਾਰਾਂ 'ਚ ਖਬਰ ਆਈ ਸੀ, ਮੈਂ ਆਪਣੇ ਨਿੰਦਾ ਹੁੰਦੀ ਆਪਣੇ ਕੋਲੋਂ ਗੱਲ ਬਣਾਉਣੀ, ਇੱਕੋ ਪਾਲਕੀ ਦੇ ਵਿੱਚੋਂ ਕਰੋੜ ਕਰੋੜ ਦਾ ਗਵਨ ਨਿਕਲਿਆ ਸੀਗਾ ਪਿੱਛੋਂ, ਕਿਉਂਕਿ ਇਹਦੇ ਤੋਲਿਆ ਨਹੀਂ ਜਾਣਾ ਕਿੰਨਾ ਤੁਸੀਂ ਲਾ ਦਿੱਤਾ, ਨਾ ਉਹਦੀ ਪਰਖ ਹੋਣੀ ਹੈ ਵੀ ਕਿੰਨਾ ਖੋਟ ਆ ਉਹਦੇ ਵਿੱਚ।
ਜੀ। ਬਿਲਕੁਲ ਬਿਲਕੁਲ। ਰਾਈਟ, ਸਹੀ ਗੱਲ ਹੈ ਜੀ। ਜੀ।
ਸੋ ਗੁਰਬਾਣੀ ਦਾ ਫੈਸਲਾ ਲੈ ਲਈਏ ਆਪਾਂ।
ਹੂੰ ਹੂੰ।
ਕਾਂਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ।
ਬੋਲ। ਹੂੰ। ਜੀ।
ਭਾਈ ਸੋਨੇ ਦੇ ਨਾਲ ਰੱਬ ਨਹੀਂ ਮਿਲਦਾ, ਦੇਖੋ ਗੁਰਬਾਣੀ ਸਪਸ਼ਟ ਕਹਿ ਰਹੀ ਹੈ।
ਹੂੰ ਹੂੰ।
ਪ੍ਰਮਾਤਮਾ ਮਿਲਦਾ ਮਨ ਦੇ ਦਾ ਭਾਵ ਕਿ ਤੂੰ ਆਪਣੀ ਮਨ ਮਰਜ਼ੀ ਛੱਡ ਦੇ, ਆਪਣਾ ਆਪ ਗੁਰੂ ਦੇ ਅੱਗੇ ਤੂੰ ਸਮਰਪਣ ਕਰ ਦੇ, ਸਰੈਂਡਰ ਕਰ ਦੇ ਆਪਣੇ ਆਪ ਨੂੰ ਗੁਰੂ ਦੇ ਅੱਗੇ।
ਸਮਰਪਿਤ ਕਰ ਦੇ ਜੀ। ਠੀਕ।
ਸੋ ਮਨ ਦੇ ਰਾਮ ਲਿਆ ਹੈ ਮੋਲ, ਭਾਵ ਕਿ ਤੂੰ ਆਪਣਾ ਮਨ ਗੁਰੂ ਨੂੰ ਦੇ ਦੇ।
ਹੂੰ ਹੂੰ।
ਮਨ ਵੇਚਿਆ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ।
ਹੂੰ ਹੂੰ। ਜੀ।
ਹੁਣ ਪ੍ਰਮਾਤਮਾ ਮਨ ਦਿੱਤੇ ਤੋਂ ਮਿਲਦਾ, ਸੋਨੇ ਨਾਲ ਤਾਂ ਮਿਲਦਾ ਨਹੀਂ। ਫੈਸਲਾ ਬਾਣੀ ਦਾ, ਨਦੀਆਂ ਹੋਵੇ ਧੇਨਵਾ, ਸੁਮ ਹੋਵੇ ਦੁੱਧ ਘੀਓ, ਸਗਲੀ ਧਰਤੀ ਸ਼ੱਕਰ ਹੋਵੇ, ਖੁਸ਼ੀ ਕਰਨ ਤਜੀਓ, ਪਰਬਤ ਸੋਇਨਾ ਰੁਪਾ ਹੋਵੇ, ਹੀਰੇ ਲਾਲ ਜੜਾਓ, ਭੀ ਤੇਰੀ ਕੀਮਤ ਨਾ ਪਵੇ, ਹਉ ਕੇਵੜਾ ਖਾਣਾ।
ਹੂੰ ਹੂੰ ਹੂੰ। ਜੀ। ਬਿਲਕੁਲ।
ਸਾਰੇ ਪਹਾੜ ਸੋਨੇ ਦੇ ਹੋ ਜਾਣ, ਉਹਦੇ ਉਹਨਾਂ ਉੱਪਰ ਲਾਲ ਹੀਰੇ ਜੜੇ ਜਾਣ, ਤਾਂ ਵੀ ਮਾਲਕ ਦੀ ਕੀਮਤ ਨਹੀਂ ਪੈ ਸਕਦੀ।
ਹੂੰ। ਜੀ।
ਸੋ ਸਿੱਧ ਹੋ ਗਿਆ ਬਾਣੀ ਤੋਂ ਵੀ ਸੋਨਾ ਕੋਈ ਸੇਵਾ ਨਹੀਂ, ਸੋਨਾ ਚੜਾਉਣਾ।
ਹੂੰ ਹੂੰ।
ਸੋ ਆਪਣੇ ਭਵਿੱਖ ਨੂੰ ਸੁਨਹਿਰੀ ਕਿਉਂ ਨਾ ਬਣਾਈਏ?
ਹੂੰ ਹੂੰ।
ਕੱਚ ਹੋ ਕਾਂਚਨ ਭਇਓ, ਸ਼ਬਦ ਗੁਰ ਸ਼ਰਵਣੀ ਸੁਣਿਓ।
ਜੀ।
ਜਦੋਂ ਕੰਨਾਂ ਰਾਹੀਂ ਗੁਰੂ ਦੇ ਸ਼ਬਦ ਨੂੰ ਧਿਆਨ ਲਾ ਕੇ ਸੁਣਿਆ ਜਾਂਦਾ ਤਾਂ ਗੁਰੂ ਦਾ ਗਿਆਨ ਸਾਡੇ ਜੀਵਨ ਨੂੰ ਕੱਚ ਤੋਂ ਕਾਂਚਨ ਬਣਾ ਦਿੰਦਾ, ਸਾਡੇ ਜੀਵਨ ਚੋਂ ਖੋਟ ਨਿਕਲ ਜਾਂਦਾ ਕੱਚ, ਸਾਡਾ ਜੀਵਨ ਬਾਰਾ ਬਣੇ ਦਾ ਸੋਨਾ ਬਣ ਜਾਂਦਾ।
ਹੂੰ। ਜੀ। ਹੂੰ ਹੂੰ।
ਤੇ ਜਾਂ ਫਿਰ ਆਪਣਾ ਪੈਸਾ ਚੰਗੇ ਕੰਮਾਂ ਤੇ ਲਾ ਕੇ ਭਵਿੱਖ ਨੂੰ ਸੁਨਹਿਰੀ ਬਣਾਓ। ਯਹੂਦੀਆਂ ਨੇ ਦੇਖੋ ਕਿੰਨਾ ਜ਼ੋਰ ਲਾਇਆ ਪੜ੍ਹਾਈ ਤੇ, ਉਹਨਾਂ ਦੇ ਸਾਰੇ ਇੰਜੀਨੀਅਰ, ਉਹਨਾਂ ਦੇ ਡਾਕਟਰ, ਸਾਇੰਸਦਾਨ ਜੋ ਸਾਰੇ ਉਹਨਾਂ ਦੇ ਮੇਨ ਨੇ।
ਯਾ। ਬਿਲਕੁਲ।
ਦੇਖੋ ਇੱਕ ਛੋਟੀ ਜਿਹੀ ਕੌਮ ਸਾਰੇ ਦੁਨੀਆ 'ਚ ਆਪਾਂ ਨੂੰ ਪਤਾ ਘੱਟ ਗਿਣਤੀ ਉਹਨਾਂ ਦੀ ਹੈ, ਉਹਨਾਂ ਨੇ ਆਪਣਾ ਦੇਸ਼ ਵੀ ਲੈ ਲਿਆ ਇਜ਼ਰਾਈਲ।
ਰਾਈਟ। ਹੂੰ ਹੂੰ।
ਉਹਨਾਂ ਦੇ ਅੱਜ ਅਮਰੀਕਾ ਦੀ ਇਕੋਨਮੀ ਦੇ ਉੱਤੇ ਵੀ ਉਹਨਾਂ ਦਾ ਪ੍ਰਭਾਵ ਹੈ, ਆਪਾਂ ਨੂੰ ਪਤਾ ਹੈ।
ਪੂਰਾ ਕੰਟਰੋਲ ਹੈ ਜੀ ਦੁਨੀਆ ਭਰ ਵਿੱਚ, ਰਾਈਟ।
ਹਾਂ ਹਾਂ ਪੂਰਾ।
ਹੂੰ
ਤੇ ਲੇਕਿਨ ਅਸੀਂ ਇਹਨਾਂ ਗੱਲਾਂ ਤੇ ਜ਼ੋਰ ਦਿੱਤਾ।
ਹੂੰ ਹੂੰ।
ਸੋ ਸਾਨੂੰ ਜਿਹੜਾ ਸਾਡਾ ਪੈਸਾ ਹੈ, ਦਸਵੰਧ ਹੈ, ਉਹ ਜੇ ਅਸੀਂ ਠੀਕ ਢੰਗ ਨਾਲ ਯੂਜ਼ ਕਰਨ ਲੱਗ ਪੈਣ ਸਿੱਖ, ਤਾਂ ਦਿਨਾਂ 'ਚ ਚੜ੍ਹਦੀ ਕਲਾ ਹੋ ਸਕਦੀ ਹੈ।
ਹੂੰ। ਜੀ। ਹੂੰ ਹੂੰ।
ਸੋ ਅਸੀਂ ਉਹ ਪੈਸਾ ਸੋਨੇ ਤੇ ਬਲੋਕ ਕਰਨ ਦੀ ਬਜਾਏ ਜੇ ਪ੍ਰੋਫੈਸਰ ਰੱਖੀਏ ਵੀ ਕੋਈ IAS ਦੀ ਤਿਆਰੀ ਕਰਾਵੇ ਸਾਡੇ ਬੱਚਿਆਂ ਨੂੰ, ਕੋਈ PSCS ਦੀ ਤਿਆਰੀ ਕਰਾਵੇ, ਕੋਈ ਮੈਡੀਕਲ ਵਾਸਤੇ PMT ਤਿਆਰੀ ਕਰਾਵੇ, ਕੋਈ PET ਦੀ ਤਿਆਰੀ ਕਰਵਾਵੇ, ਸਾਡੇ ਬੱਚੇ ਡਾਕਟਰ ਬਣਨ, ਇੰਜੀਨੀਅਰ ਬਣਨ, IAS ਬਣਨ, ਤੇ ਸਾਡੀ ਕੌਮ ਦਾ ਭਵਿੱਖ ਸੋਨੇ ਵਰਗਾ ਬਣ ਜੇ।
ਹੂੰ ਹੂੰ ਹੂੰ। ਰਾਈਟ। ਹੂੰ ਹੂੰ। ਜੀ। ਬਿਲਕੁਲ।
ਅਸੀਂ ਧਿਆਨ ਰੱਖਣਾ ਸੀ ਸੁਨਹਿਰੀ ਭਵਿੱਖ ਤੇ ਜਾਂ ਆਪਣੇ ਜੀਵਨ ਨੂੰ ਸੋਨੇ ਵਰਗਾ ਬਣਾਉਣਾ ਸੀ, ਪਰ ਅਸੀਂ ਉਲਝ ਕੇ ਬਾਹਰੀ ਸੋਨੇ ਦੇ ਵਿੱਚ।
ਹੂੰ ਹੂੰ ਹੂੰ। ਜੀ। ਠੀਕ।
ਇਹਨੂੰ ਅਸੀਂ ਦਿੱਤਾ ਸੇਵਾ ਦਾ ਰੂਪ। ਕਾਰ ਸੇਵਾ ਚੱਲਦੀ ਹੈ ਜੀ, ਸੋਨਾ ਲਾਉਣ ਦੀ ਸੇਵਾ ਚੱਲ ਰਹੀ ਹੈ ਜੀ, ਸੋਨਾ ਲਾਉਣ ਦੀ ਵੀ, ਸੋਨਾ ਲਾਉਣ ਦੀ ਕਾਹਦੀ ਸੇਵਾ? ਸੋ ਫੇਰ ਅੱਗੇ ਲੰਗਰ ਆ ਜਾਓ।
ਹਾਂ ਹਾਂ।
ਠੀਕ ਹੈ, ਲੰਗਰ ਦੀ ਮਰਜ਼ਾਦਾ ਹੈ, ਕਿਸੇ ਗੱਲ ਨੂੰ ਮਰਜ਼ਾਦਾ ਵਿੱਚ ਰਹਿ ਕੇ ਕਰਨਾ।
ਜੀ।
ਜਿਸ ਤਰ੍ਹਾਂ ਲੰਗਰ ਦਾ ਅਰਥ ਹੈ ਸਾਂਝਾ ਚੁੱਲ੍ਹਾ, ਕਮਿਊਨਿਟੀ ਕਿਚਨ, ਭਾਵ ਛਕਣ ਵਾਸਤੇ ਸਾਰਿਆਂ ਨੂੰ ਮਿਲੇ, ਪਰ ਮਿਲੇ ਇੱਕੋ ਜਿਹਾ।
ਠੀਕ। ਬਿਲਕੁਲ। ਹੂੰ ਹੂੰ। ਜੀ।
ਅੱਜ ਅਸੀਂ ਕੀ ਕੀਤਾ, ਇਹਦੀ ਮਰਜ਼ਾਦਾ ਵਿਗਾੜਤੀ। ਅਸੀਂ ਸੋਚਦੇ ਵੀ ਸੇਵਾ ਹੈ, VIP ਲੰਗਰ ਚਲਾਤਾ, ਕਹਿੰਦੇ ਲੰਗਰ ਦੇ ਨਾਲ VIP ਲਫ਼ਜ਼ ਲੱਗ ਗਿਆ, ਲੰਗਰ ਦੀ ਮਹਾਨਤਾ ਹੀ ਖਤਮ।
ਜੀ। ਰਾਈਟ। ਬਿਲਕੁਲ।
ਲੰਗਰ ਦਾ ਅਰਥ ਹੀ ਏਕਤਾ, ਸਮਾਨਤਾ, ਸਾਂਝੀਵਾਲਤਾ ਹੈ।
ਜੀ।
ਸੋ ਲੰਗਰ ਤਿੰਨ ਕਿਸਮ ਦਾ ਹੈ।
ਹੂੰ ਹੂੰ ਹੂੰ।
ਦੋ ਕਿਸਮ ਦਾ ਲੰਗਰ ਮੇਰੀ ਕੌਮ ਭੁੱਲ ਗਈ।
ਇੱਕ ਤੁਹਾਨੂੰ ਯਾਦ ਰਹਿ ਗਿਆ ਦਾਲਾਂ ਪ੍ਰਸ਼ਾਦੇ ਵਾਲਾ।
ਠੀਕ।
ਸੋ ਲੰਗਰ ਦਾ ਇੱਕ ਤਾਂ ਚਲੋ ਠੀਕ ਹੈ ਭੋਜਨ ਮਿਲ ਜਾਵੇ, ਇਹ ਲੰਗਰ ਸਤਸੰਗੀ ਵਾਸਤੇ ਹੈ ਤਾਂ ਕਿ ਸਾਨੂੰ ਸੁਣਦੇ ਨਾ ਇਹ ਫੁਰਨੇ ਨਾ ਬਣਨ ਵੀ ਅਸੀਂ ਘਰੇ ਜਾ ਕੇ ਰਸੋਈ ਤਿਆਰ ਕਰਨੀ ਹੈ, ਵੀ ਆਰਾਮ ਨਾਲ ਸੁਣੀ ਚਲੋ ਭਾਈ ਤੁਹਾਡੇ ਵਾਸਤੇ ਪ੍ਰਸ਼ਾਦਾ ਤਿਆਰ ਕੀਤਾ ਹੋਇਆ।
ਹੂੰ ਹੂੰ ਜੀ। ਹੂੰ ਹੂੰ ਹੂੰ
ਜਾਂ ਕੋਈ ਰਾਹੀ ਪਾਂਧੀ ਆ ਗਿਆ, ਕੋਈ ਲੰਘਦਾ ਟੱਪਦਾ, ਕੋਈ ਭੁੱਖਾ ਆ ਗਿਆ ਔਰ ਪੇਟ ਭਰਨ ਵਾਸਤੇ ਭੋਜਨ ਮਿਲ ਜਾਵੇ, ਵਰਾਇਟੀਜ਼ਮ ਦਾ ਕੋਈ ਮਤਲਬ ਨਹੀਂ।
ਠੀਕ। ਠੀਕ।
ਅਸੀਂ ਲੰਗਰ ਨੂੰ ਅੱਜ ਵਿਆਹਾਂ ਵਾਲੇ ਤਰ੍ਹਾਂ ਦੀ ਤਰ੍ਹਾਂ ਬਦਲ ਦਿੱਤਾ ਵਰਾਇਟੀਜ਼ਮ ਦੇ ਵਿੱਚ।
ਬਿਲਕੁਲ।
ਸੋ ਲੰਗਰ ਦਾ ਵਰਾਇਟੀਜ਼ਮ ਨਾਲ ਕੋਈ ਸੰਬੰਧ ਨਹੀਂ, ਆਪਣਾ ਸੰਬੰਧ ਅਸੀਂ ਆਪ ਹੀ ਖਾ ਕੇ ਤੁਰ ਜਾਂਦੇ ਹਾਂ ਤੇ ਆਪ ਕਹਿੰਦੇ ਅਸੀਂ ਸੇਵਾ ਕਰ ਲਈ, ਆਪਣਾ ਆਪ ਹੀ ਖਾ ਲਿਆ ਸੀ ਬੈਠ ਕੇ।
ਹੂੰ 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 ਠੀਕ। ਰਾਈਟ।
ਸੋ ਕਿਸੇ ਲੋੜਵੰਦ ਨੂੰ ਦੇਣਾ ਸੀ ਅਸੀਂ।
ਹੂੰ ਹੂੰ
ਤੇ ਫਿਰ ਦੋ ਕਿਸਮ ਦਾ ਲੰਗਰ ਦੇਖੋ ਬਾਣੀ 'ਚ ਲਿਖਿਆ, ਲੰਗਰ ਚੱਲਿਆ ਗੁਰ ਸ਼ਬਦ ਹਰ ਤੋਟ ਨਾ ਵੀ ਖੱਟੀਐ।
ਠੀਕ।
ਸ਼ਬਦ ਦਾ ਭਾਵ ਕਿ ਅਸੀਂ ਗੁਰਬਾਣੀ ਦੇ ਵੱਖ-ਵੱਖ ਵਿਸ਼ਿਆਂ ਤੇ ਛਾਪ ਛਾਪ ਕੇ ਲਿਟਰੇਚਰ ਵੰਡਣਾ ਸੀ।
ਵਿਚਾਰ ਕਰੀਏ।
ਜਿਵੇਂ ਅਸਾਈ ਲੋਕ ਸਾਡੇ ਡੋਰ ਤੱਕ ਆਉਂਦੇ ਆ ਤੇ ਅਸੀਂ ਕਿਸੇ ਦੇ ਡੋਰ ਤੱਕ ਗਏ ਕਦੇ?
ਬਿਲਕੁਲ ਬਿਲਕੁਲ। ਨੋ।
ਉਹਨਾਂ ਦੀ ਭਾਸ਼ਾ ਛਾਪ ਕੇ ਇਹ ਸ਼ਬਦ ਦਾ ਲੰਗਰ ਅਸੀਂ ਨਹੀਂ ਲਾਇਆ।
ਹੂੰ ਹੂੰ ਜੀ।
ਫਿਰ ਮਾਤਾ ਜੀ ਲੰਗਰ ਦੌਲਤ ਵੰਡੀਐ।
ਹੂੰ
ਜੇ ਕੋਈ ਦੇਖਿਆ ਕਿਸੇ ਸਿੱਖ ਦੇ ਪਾਟੇ ਕੱਪੜੇ ਐ, ਉਹਨੂੰ ਕਹਿੰਦੇ ਪੁੱਤ ਮੈਨੂੰ ਮਿਲ ਕੇ ਜਾਈਂ, ਛਕ ਕੇ ਪ੍ਰਸ਼ਾਦਾ, ਉਹਨੂੰ ਲੋੜੀਂਦੀ ਮਾਇਆ ਚੁੱਪ ਕੇ ਦੇ ਕੇ ਪੁੱਤ ਕੱਪੜੇ ਬਣਾ ਲਈ, ਜੁੱਤੀ ਬਣਾ ਲਈ।
ਹੂੰ
ਕਿਸੇ ਬੀਬੀ ਨੂੰ ਦੇਖਿਆ ਉਹਨੂੰ ਕਹਤਾ ਧੀਏ ਮੈਨੂੰ ਮਿਲ ਕੇ ਜਾਈਂ।
ਹੂੰ ਠੀਕ।
ਸੋ ਲੰਗਰ ਕਿਸੇ ਲੋੜਵੰਦ ਦੀ ਮਾਇਕ ਸਹਾਇਤਾ ਵੀ ਲੰਗਰ ਵਿੱਚ ਆ ਗਈ ਤੇ ਨਾਲ ਨਾਲ ਸ਼ਬਦ ਦਾ ਲੰਗਰ ਵੀ ਅਸੀਂ ਲਾਉਣਾ ਹੈ।
ਹੂੰ ਠੀਕ।
ਠੀਕ ਹੈ, ਇਹ ਲੰਗਰ ਜੋ ਪ੍ਰਸ਼ਾਦਾ ਸਭ ਨੂੰ ਮਿਲ ਜਾਵੇ ਇਹ ਤੇ, ਪਰ ਇੰਨੇ ਨਾ ਲਾਈਏ ਜਿਸ ਤਰ੍ਹਾਂ ਕੋਈ ਜੋੜ ਮੇਲਾ ਆ ਗਿਆ। ਹੁਣ ਆਪਣੇ ਪੰਜਾਬ ਦੇ ਵਿੱਚ ਸ਼ਹੀਦੀ ਜੋੜ ਮੇਲਾ ਆ ਗਿਆ ਛੋਟੇ ਸਾਹਿਬਜ਼ਾਦਿਆਂ ਦਾ, ਉਹ ਪਕੌੜੇ ਤੇ ਜਲੇਬੀਆਂ ਦਾ ਕੀ ਸੰਬੰਧ ਸ਼ਹੀਦੀ ਜੋੜ ਮੇਲੇ ਵੇਲੇ?
ਜੀ। ਬਿਲਕੁਲ ਜੀ। ਜੀ। ਠੀਕ।
ਉਸ ਵੇਲੇ ਤਾਂ ਬਿਲਕੁਲ ਹੀ ਸਾਦਾ ਭੋਜਨ ਚਾਹੀਦਾ। ਤੇ ਔਰ ਥਾਂ ਥਾਂ ਦੇ ਉੱਤੇ ਗੱਡੀਆਂ ਘੇਰ ਘੇਰ ਕੇ ਲੋਕਾਂ ਦੀਆਂ ਗੱਡੀਆਂ ਦੇ ਵਿੱਚ ਜ਼ਬਰਦਸਤੀ ਤੁਸੀਂ ਜਲੇਬੀਆਂ ਦੇ ਲਿਫਾਫੇ ਰੱਖਤੇ, ਪਕੌੜਿਆਂ ਦੇ ਲਿਫਾਫੇ ਰੱਖਤੇ, ਕੀ ਇਹ ਸੇਵਾ ਹੈ?
ਹੂੰ ਹੂੰ ਰਾਈਟ। ਜ਼ਬਰਦਸਤੀ। ਹੂੰ ਹੂੰ ਬਿਲਕੁਲ
ਭੁੱਖੇ ਨੂੰ ਛਕਾਉਣਾ ਤਾਂ ਸੇਵਾ ਹੈ। ਜਿਵੇਂ ਹੁਣ ਜੰਮੂ ਕਸ਼ਮੀਰ 'ਚ ਲੰਗਰ ਲਾਏ, ਬਹੁਤ ਸੋਹਣਾ ਕੰਮ ਕੀਤਾ ਕਿ ਆਪਣਾ ਕਿੰਨੇ ਆਪਣੇ ਗੁਰਸਿੱਖ ਸੇਵਾ ਕਰ ਰਹੇ ਆ, ਸ਼ਲਾਘਾਯੋਗ ਹੈ।
ਬਿਲਕੁਲ। ਹੂੰ ਹੂੰ
ਵੀ ਲੋੜ ਵਾਲੇ ਥਾਂ ਦੇ ਉੱਤੇ ਲੰਗਰ ਲਾਓ, ਰੱਜੇ ਹੋਇਆਂ ਨੂੰ ਕਿ ਨਹੀਂ ਵੀਰ ਜੀ ਲਾਜ਼ਮੀ ਛਕ ਕੇ ਜਾਓ, ਲਾਜ਼ਮੀ ਕੋਈ ਕੌਫੀ ਰੱਖੀ ਬੈਠਾ, ਕੋਈ ਆਈਸਕ੍ਰੀਮ ਰੱਖੀ ਬੈਠਾ, ਕੋਈ ਪਕੌੜੇ ਰੱਖੀ ਬੈਠਾ, ਕੋਈ ਜਲੇਬੀ, ਲੰਗਰ ਦਾ ਕੀ ਸੰਬੰਧ ਇਹਨਾਂ ਨਾਲ?
ਹੂੰ ਹੂੰ ਜੀ।
ਸੋ ਇਹਨਾਂ ਨਾਲ ਕੋਈ ਇੱਦਾਂ ਅਸੀਂ ਪੈਸੇ ਨੂੰ ਵੇਸਟ ਨਾ ਕਰੀਏ, ਇੱਦਾਂ ਦੀਆਂ ਸੇਵਾਵਾਂ ਕੋਈ ਨਹੀਂ ਹੁੰਦੀਆਂ, ਅਕਲ ਨਾਲ ਸਹੀ ਸੇਵਾ ਕਰੀਏ ਤਾਂ ਸਾਨੂੰ ਮਾਨਤਾ ਮਿਲਦੀ ਹੈ।
ਠੀਕ ਹੈ। ਹੂੰ ਹੂੰ ਠੀਕ। ਸੋ ਭਾਈ ਸਾਹਿਬ, ਬਿਲਕੁਲ ਜੋ ਤੁਸੀਂ ਕਿਹਾ ਕਿ ਗੁਰਬਾਣੀ ਦਾ ਸਿਧਾਂਤ ਹੈ ਇਹ, ਪਰ ਤੁਹਾਡੇ ਵਰਗੇ ਹੀ ਭੇਖ ਦੇ ਵਿੱਚ ਇੱਥੇ ਆ ਕੇ ਜਦੋਂ ਕਿਹਾ ਜਾਂਦਾ ਹੈਗਾ ਕਿ ਇਹ ਅਕਲੀ ਸਾਹਿਬ ਦੀ ਜਿਹੜੀ ਤੁਸੀਂ ਗੱਲ ਕੀਤੀ ਕਿ ਅਕਲ ਦੀ, ਵਿਵੇਕ ਬੁੱਧੀ ਦੀ ਵਰਤ ਕਰਕੇ ਅਸੀਂ ਕੰਮ ਅੱਗੇ ਕਰਨਾ ਹੈ ਸਹੀ ਤਰੀਕੇ ਨਾਲ, ਪਰ ਇੱਥੇ ਤਾਂ ਇਹ ਕਿਹਾ ਜਾਂਦਾ ਕਿ ਨਹੀਂ, ਤੁਸੀਂ ਬਿਲਕੁਲ ਅਕਲ ਨਹੀਂ ਵਰਤਣੀ ਹੈਗੀ, ਸਿਰਫ ਅੱਖਾਂ ਮੀਚ ਕੇ ਜੋ ਹੈ ਸਭ ਕੁਝ ਕਰਨਾ ਹੈ।
ਹਾਂਜੀ ਹਾਂ ਹਾਂਜੀ ਹਾਂਜੀ।
ਇਹ ਜਿਹੜਾ ਹੈ ਹੁਣ ਕਨਸੈਪਟ ਚੱਲ ਰਿਹਾ, ਬੜਾ ਭਾਰੂ ਹੋ ਰਿਹਾ ਸਾਡੇ ਉੱਤੇ। ਇਹਦੇ ਬਾਰੇ ਕੁਝ ਗੱਲਬਾਤ ਕਰਦੇ ਹਾਂ ਇਸ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਜੀ।
ਕੀ ਤੁਸੀਂ ਕਰਜ਼ੇ ਦੇ ਬੋਝ ਹੇਠ ਦੱਬੇ ਹੋ? ਸਮਝ ਨਹੀਂ ਆਉਂਦਾ ਕੀ ਕਰੋ?
ਫਾਈਨੈਂਸ਼ੀਅਲ ਪ੍ਰੋਬਲਮਸ ਤੁਹਾਡੀ ਫੈਮਿਲੀ ਲਾਈਫ ਦੇ ਉੱਤੇ ਮਾੜਾ ਅਸਰ ਪਾ ਸਕਦੀਆਂ ਹਨ। ਜੇ ਤੁਸੀਂ ਇਸ ਮੁਸ਼ਕਲ 'ਚ ਹੋ ਤਾਂ ਅਸੀਂ ਤੁਹਾਡੀ ਮਦਦ ਕਰ ਸਕਦੇ ਹਾਂ।
ਅਸੀਂ ਤੁਹਾਡੇ ਕਰਜ਼ੇ ਨੂੰ ਵੱਧ ਤੋਂ ਵੱਧ ਘਟਾ ਕੇ ਰਹਿੰਦੀ ਰਕਮ ਨੂੰ ਇੰਟਰਸਟ ਫ੍ਰੀ ਕਿਸ਼ਤਾਂ 'ਚ ਬਦਲ ਸਕਦੇ ਹਾਂ।
ਅਸੀਂ ਤੁਹਾਨੂੰ ਕਰਜ਼ੇ ਤੋਂ ਮੁਕਤ ਕਰਾ ਕੇ ਨਵੀਂ ਜ਼ਿੰਦਗੀ ਜੀਣ ਵਿੱਚ ਤੁਹਾਡੀ ਮਦਦ ਕਰ ਸਕਦੇ ਹਾਂ।
1-866-790-8984 ਬਿਜ਼ਨਸ ਸੋਲੂਸ਼ਨਸ, ਤੁਹਾਡੀ ਪਰੇਸ਼ਾਨੀ ਵਿੱਚ ਤੁਹਾਡਾ ਸਾਥੀ।
Bhai Panthpreet Singh ji ਸਾਡੇ ਨਾਲ ਸਾਂਝ ਪਾ ਰਹੇ ਨੇ ਬਹੁਤ ਹੀ ਇੱਕ ਮਹੱਤਵਪੂਰਨ ਵਿਸ਼ੇ ਦੇ ਉੱਤੇ, ਕਿਉਂਕਿ ਜ਼ਰੂਰਤ ਹੈ ਕਿ ਵਿਵੇਕ ਬੁੱਧੀ ਦੀ ਵਰਤੋਂ ਨਾਲ ਅਸੀਂ ਆਪਣੀ ਸੋਚ ਵਿੱਚ ਬਦਲਾਅ ਲਿਆ ਸਕੀਏ। ਗੁਰੂ ਸਾਹਿਬ ਦਾ ਕਨਸੈਪਟ ਇੱਕ ਬੜਾ ਨਿਵੇਕਲਾ, ਬੜਾ ਹੀ ਇੱਕ ਵੱਖਰਾ ਸੀ, ਲੇਕਿਨ ਅੱਜ ਅਸੀਂ ਉਸ ਨੂੰ ਭੁੱਲ ਬੈਠੇ ਹਾਂ। ਉਹੀ ਕਰਮ ਕਾਂਡ ਅਸੀਂ ਕਰ ਰਹੇ ਹਾਂ ਜਿਸ ਤੋਂ ਗੁਰੂ ਨੇ ਸਾਨੂੰ ਵਰਜਿਤ ਕੀਤਾ ਸੀ, ਪਰ ਫਿਰ ਵੀ ਅੱਜ ਕੌਮ ਦੇ ਵਿੱਚ ਇਹ ਚੀਜ਼ਾਂ ਭਾਰੂ ਹੁੰਦੀਆਂ ਜਾ ਰਹੀਆਂ ਨੇ। ਇਸ ਬਾਰੇ ਕਿਉਂ ਇਹ ਸਾਰਾ ਕੁਝ ਭਾਰੂ ਹੋ ਰਿਹਾ ਤੇ ਜਿਸ ਤਰੀਕੇ ਨਾਲ ਪ੍ਰਚਾਰ ਜੋ ਕੀਤਾ ਜਾ ਰਿਹਾ ਹੈ, ਕਿਵੇਂ ਸੋਚ ਸਮਝ ਕੇ ਅਸੀਂ ਇਸ ਤੋਂ ਬਾਹਰ ਨਿਕਲ ਕੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਆਪਣਾ ਯਤਨ ਪਾਣਾ ਹੈ, ਆਓ ਇਸ ਬਾਰੇ ਕੁਝ ਗੱਲਬਾਤ ਕਰਦੇ ਹਾਂ Bhai Panthpreet Singh ਜੀ ਨਾਲ। ਜੀ ਭਾਈ ਸਾਹਿਬ, ਸੋ ਕੀ ਕਰਨ ਦੀ ਲੋੜ ਹੈ, ਕਿਉਂਕਿ ਅੱਜ ਤਾਂ ਇਹ ਜਾਲ ਜਿਹੜਾ ਹੈ ਕਿਹਾ ਜਾਂਦਾ ਜੀ, ਈਵਨ ਇੱਥੋਂ ਤੱਕ ਕਿ ਸਾਡੇ ਜਿਹੜੇ ਸਰਮੌਰ ਸੰਸਥਾਵਾਂ ਨੇ ਉੱਥੋਂ ਵੀ ਇਹ ਹੁਕਮ ਆ ਜਾਂਦੇ ਨੇ ਕਿ ਜੀ ਕਿੰਤੂ ਪਰੰਤੂ ਨਹੀਂ ਕਰਨਾ, ਤੁਸੀਂ ਬਸ ਅੱਖਾਂ ਮੀਟ ਕੇ ਕਰੀ ਚੱਲੋ ਇਹ ਸਭ ਕੁਝ।
ਹਾਂਜੀ, ਨਹੀਂ ਕਿੰਤੂ ਪਰੰਤੂ ਨਹੀਂ ਹੁੰਦਾ, ਜੋ ਗੁਰੂ ਤੋਂ ਗਿਆਨ ਮਿਲਦਾ ਇਹ ਆਪਾਂ ਕਹਿ ਲਓ ਵੀ ਇਹ ਆਪਾਂ ਜਿਵੇਂ ਗੱਲ ਕੀਤੀ ਪਹਿਲਾਂ ਵਿਵੇਕ ਬੁੱਧੀ ਇੱਕ ਤਾਂ ਹੁੰਦੀ ਆ ਕੋਈ ਆਪਣੀ ਹੀ ਚੰਚਲਤਾਈ ਵਾਲੀ ਮੱਤ।
ਹੂੰ ਹੂੰ ਰਾਈਟ, ਬਿਲਕੁਲ ਬਿਲਕੁਲ, ਹੂੰ ਹੂੰ ਜੀ,
ਦੇਖੋ ਉਹ ਗੁਰੂ ਸਾਹਿਬ ਨੇ ਛੱਡਣ ਵਾਸਤੇ ਕਿਹਾ ਵੀ ਇਹ ਮਨ ਚੰਚਲਾ ਚਤੁਰਾਈ ਕਿਨੈ ਨਾ ਪਾਇਆ। ਸੋ ਅਸੀਂ ਆਪਣੀ ਚਤੁਰਾਈ ਆਪਣੀ ਚੰਚਲਤਾਈ ਨੂੰ ਤਾਂ ਛੱਡਣਾ, ਪਰ ਜੋ ਗੁਰੂ ਤੋਂ ਮੱਤ ਮਿਲਦੀ ਹੈ ਨਾ ਉਹਨੂੰ ਅਸੀਂ ਅਸਲੀ ਮੱਤ ਕਹਿ ਸਕਦੇ ਹਾਂ।
ਠੀਕ, ਹੂੰ ਹੂੰ
ਵਿਵੇਕ ਬੁੱਧੀ ਹਾਰ ਪਰਿਓ ਸੁਆਮੀ ਕੈ ਦੁਆਰਾ ਦੀਜੈ ਬੁੱਧ ਵਿਵੇਕਾ।
ਠੀਕ,
ਗੁਰੂ ਤੋਂ ਮਿਲਦੀ ਮੱਤ ਮੁਤਾਬਕ ਅਸੀਂ ਜ਼ਿੰਦਗੀ 'ਚ ਵਿਚਰਨਾ, ਤਾਂ ਹੀ ਅਸੀਂ ਗੁਰਸਿੱਖ ਕਹਾ ਸਕਦੇ ਹਾਂ ਜੇ ਅਸੀਂ ਗੁਰ ਨੂੰ ਮੁੱਖ ਰੱਖੀਏ, ਗੁਰ ਜੋ ਸਾਨੂੰ ਗੁਰਬਾਣੀ ਗਿਆਨ ਦਿੰਦੀ ਹੈ।
ਹੂੰ ਹੂੰ ਠੀਕ,
ਸੋ ਅੱਜ ਜਿਸ ਤਰ੍ਹਾਂ ਆਪਾਂ ਪਹਿਲਾਂ ਦੋ ਤਿੰਨ ਵਿਸ਼ਿਆਂ ਤੇ ਗੱਲ ਕੀਤੀ ਹੈ ਵੀ ਲੰਗਰ ਵੀ ਇੱਕ ਗਲਤ ਪਾਣ ਚੜ੍ਹ ਗਈ, ਆਪਾਂ ਲਫ਼ਜ਼ ਵਰਤ ਲਓ ਵੀ ਉਹ ਮਰਜ਼ਾਦਾ ਭੁੱਲ ਗਏ, ਇੱਕ ਗੱਲ ਤੇ ਜ਼ਿਆਦਾ ਜ਼ੋਰ ਲਾ ਦਿੱਤਾ।
ਠੀਕ,
ਸੋ ਇਸੇ ਤਰ੍ਹਾਂ ਹੁਣ ਦੇਖੋ ਗੁਰਬਾਣੀ ਪੜ੍ਹਨ ਦੀ ਗੱਲ ਬਾਣੀ ਵਿੱਚ ਆਉਂਦੀ ਹੈ, ਉਹ ਵੀ ਅੱਗੇ ਅਗਲੀ ਪੰਕਤੀ ਗੁਰੂ ਜੀ ਨੇ ਕਹਿਤਾ ਅਕਲੀ ਪੜ੍ਹ ਕੇ ਬੁੱਝ ਗਿਆ ਅਕਲੀ ਕੀਚੈ ਦਾਨ, ਵੀ ਅਕਲ ਨਾਲ ਬਾਣੀ ਪੜ੍ਹੋ, ਭਾਵ ਕਿ ਕੁਝ ਨਿਯਮ ਨੇ ਉਹ ਸਿੱਖੋ ਤੁਸੀਂ ਬਾਣੀ ਤੇ ਪੜ੍ਹ ਕੇ ਸਮਝੋ।
ਹੂੰ ਹੂੰ ਮਾਨ ਜੀ, ਹੂੰ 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 ਜੀ
ਗੁਰਬਾਣੀ ਪੜ੍ਹਨ ਤੇ ਰੁਕ ਨਹੀਂ ਜਾਣਾ, ਪੜ੍ਹਨਾ ਸ਼ੁਰੂਆਤ ਆਪਾਂ ਕਹਿ ਸਕਦੇ ਹਾਂ, ਲੇਕਿਨ ਸਾਡੇ ਬਹੁਤ ਭੈਣ ਭਰਾ ਉਹ ਬਾਣੀ ਪੜ੍ਹ ਕੇ ਅੱਗੇ ਗਿਣਤੀਆਂ ਦੇ ਚੱਕਰ 'ਚ ਪੈ ਗਏ, ਇੰਨੇ ਪਾਠ ਕਰੋ ਜਦ ਕਿ ਗੁਰਬਾਣੀ ਦੇ ਵਿੱਚ ਕਿਤੇ ਵੀ ਗਿਣਤੀ ਦੀ ਗੱਲ ਨਹੀਂ।
ਜੀ, ਠੀਕ, ਹੂੰ ਹੂੰ ਜੀ,
ਗੁਰਬਾਣੀ ਵਿੱਚ ਇਹ ਕਿਹਾ ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ।
ਹੂੰ ਹੂੰ
ਜਿਹੜਾ ਬੱਧਾ ਚੱਟੀ ਵੱਜ ਕੇ ਬੋਝ ਪਾ ਕੇ ਗਿਣਤੀ ਪੂਰੀ ਕਰਨ ਦਾ ਚੱਕਰ ਹੈ ਜਿਹੜਾ, ਇਹਦਾ ਕੋਈ ਗੁਣ ਤੇ ਭਲਾ ਨਹੀਂ।
ਜੀ,
ਸੋ ਗੁਰਬਾਣੀ ਨੂੰ ਸਮਝ ਕੇ ਅਸੀਂ ਉਸ ਗਿਆਨ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕਰਨਾ ਹੈ।
ਹੂੰ ਠੀਕ,
ਅਕਲੀ ਪੜ੍ਹ ਕੇ ਬੁੱਝ ਗਿਆ, ਪੜ੍ਹ ਕੇ ਸਮਝਣਾ ਤੇ ਅਕਲ ਦਾ ਫਿਰ ਅੱਗੇ ਅਕਲ ਦਾ ਦਾਨ ਕਰਨਾ, ਮਨੁੱਖਤਾ ਨੂੰ ਗੁਰਬਾਣੀ ਦਾ ਗਿਆਨ ਵੰਡਣਾ, ਕਿਉਂਕਿ ਜੋ ਗੁਰਬਾਣੀ ਦਾ ਗਿਆਨ ਹੈ ਇਹ ਇੱਕ ਜੀਵਨ ਦਾਨ ਹੈ, ਕਿਸੇ ਦਾ ਜੀਵਨ ਬਣ ਜਾਂਦਾ ਜੇ ਆਪਾਂ ਕਿਸੇ ਨੂੰ ਗੁਰਬਾਣੀ ਦਾ ਸਹੀ।
ਹੂੰ ਹੂੰ ਬਿਲਕੁਲ, ਹੂੰ ਹੂੰ
ਭਾਈ ਗੁਰਦਾਸ ਜੀ ਨੇ ਇੱਥੇ ਤੱਕ ਲਿਖਤਾ, ਜੈਸੇ ਸੱਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਸਿੱਖ ਕੋ ਇੱਕ ਸ਼ਬਦ ਸਿਖਾਏਗਾ।
ਹੂੰ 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 ਠੀਕ,
ਜੇ ਤੁਸੀਂ ਇੱਕ ਸ਼ਬਦ ਕਿਸੇ ਨੂੰ ਸਿਖਾ ਦਿੱਤਾ, ਭਾਵ ਸਿੱਖਿਆ ਦੇ ਦਿੱਤੀ, ਅਰਥਾਂ ਸਮੇਤ ਦ੍ਰਿੜ ਕਰਵਾ ਦਿੱਤਾ, ਜੇ ਇਹ ਤੁਸੀਂ ਸੱਤ ਮੰਦਰ ਸੋਨੇ ਦੇ ਪਾ ਦਿੱਤੇ, ਸੱਤ ਮੰਦਰ ਸੋਨੇ ਦੇ ਉਸਾਰ ਦੇਣੇ ਕੋਈ ਖਾਸ ਗੱਲ ਨਹੀਂ।
ਰਾਈਟ, ਹੂੰ ਹੂੰ ਹੂੰ
ਵੱਡੀ ਗੱਲ ਹੈ ਤੁਸੀਂ ਕਿਸੇ ਨੂੰ ਸਹੀ ਗੁਰਬਾਣੀ ਦਾ ਇੱਕ ਸ਼ਬਦ ਗੁਰੂ ਦਾ ਕਿਸੇ ਨੂੰ ਸਿਖਾ ਦਿੱਤਾ ਤਾਂ ਉਹਦਾ ਬਹੁਤ ਵੱਡਾ ਫਲ ਹੈ ਸਾਨੂੰ।
ਹੂੰ
ਸੋ ਜਿਹੜੇ ਅੱਜ ਕਹਿ ਦਿੰਦੇ ਆ ਤੁਸੀਂ ਜੀ ਕਿੰਤੂ ਪਰੰਤੂ ਨਾ ਕਰੋ, ਤੁਸੀਂ ਗੱਲ ਕੀਤੀ ਹੈ ਕਿ ਬਾਣੀ ਤਾਂ ਹੁੰਦੀ ਕਿੰਤੂ ਤੋਂ ਸ਼ੁਰੂ ਹੈ।
ਜੀ, ਹੂੰ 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 ਠੀਕ, ਹੂੰ ਹੂੰ
ਜੇ ਆਪਾਂ ਸ਼ੁਰੂ ਤੋਂ ਹੀ ਲਾਈਏ, ਸੋਚਿਆ ਸੋਚ ਨਾ ਹੋਵੇ, ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾਂ ਲਿਵਤਾਰ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ, ਸਾਹਸ ਸਿਆਣਪਾਂ ਲੱਖ ਹੋਏ ਤਿਕ ਨਾ ਚੱਲੈ ਨਾਲ, ਕਿਵ ਸਚਿਆਰਾ ਹੋਈਐ ਕਿਵ ਕੂੜਾ ਟੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਰਾਈਟ। ਜਲ ਹੂੰ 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 ਠੀਕ ਜੀ।
ਉਹ ਬਹੁਤ ਲੋਕ ਕਹਿੰਦੇ ਸੀ ਵੀ ਸਾਡਾ ਨਹਾ ਕੇ ਛੁਟਕਾਰਾ ਹੋ ਜੂ।
ਹੂੰ
ਗੁਰੂ ਸਾਹਿਬ ਨੇ ਲੱਖਾਂ ਤੀਰਥਾਂ ਤੇ ਲੱਖਾਂ ਵਾਰੀ ਇਸ਼ਨਾਨ ਕਰਦਾ ਫਿਰ ਤੇਰੇ ਮਨ ਦੀ ਸੁੱਚਮ ਨਹੀਂ ਹੋਣੀ।
ਠੀਕ।
ਧਰਮ ਦਾ ਸੰਬੰਧ ਮਨ ਦੀ ਸੁੱਚਮ ਦੇ ਨਾਲ ਹੈ। ਜੇ ਮਨ ਸੁੱਚਾ ਨਹੀਂ ਹੋਇਆ ਤਾਂ ਤੁਸੀਂ ਧਰਮੀ ਨਹੀਂ ਹੋ ਸਕਦੇ।
ਹੂੰ ਹੂੰ
ਸੂਚੇ ਇਹ ਨਾ ਆਖੀਐ ਬਹਿਣ ਜੇ ਪਿੰਡਾ ਧੋਏ, ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ।
ਹੂੰ ਹੂੰ
ਸੋ ਕਿੰਤੂ ਤੋਂ ਪਹਿਲਾਂ ਸਰੀਰਕ ਇਸ਼ਨਾਨ ਨੂੰ ਸਾਡੇ ਵੀ ਅੱਜ ਬਹੁਤ ਭਰਾ ਸਰੀਰਕ ਇਸ਼ਨਾਨ ਨੂੰ ਅਸੀਂ ਪੂਰਨਮਾਸ਼ੀ ਨਹਾ ਲਈ, ਮੱਸਿਆ ਨਹਾ ਲਈ, ਅਸੀਂ ਸੋਮਵਾਰੀ ਮੱਸਿਆ ਨਹਾ ਲਈ, ਅਸੀਂ ਦਸਵੀਂ ਤੇ ਨਹਾਇਆ ਏ, ਅੱਜ ਵੀ ਅਸੀਂ ਇਹੀ ਸਮਝਦੇ ਹਾਂ।
ਠੀਕ ਜੀ ਜੀ। ਰਾਈਟ।
ਪਰ ਪਹਿਲੇ ਕਿੰਤੂ ਫਿਰ ਮੌਨ ਰੱਖਦੇ ਉਸ ਵੇਲੇ, ਉਹਨੂੰ ਗੁਰੂ ਜੀ ਨੇ ਕੱਟਦਾ ਵੀ ਚੁੱਪਾ ਚੁੱਪਣਾ, ਮੂੰਹ ਤੋਂ ਚੁੱਪ ਕਰਨਾ ਤੁਹਾਡਾ ਮਨ ਨਹੀਂ ਚੁੱਪ ਕਰਦਾ, ਤੁਹਾਡੇ ਅੰਦਰ ਤਾਂ ਅੰਤਰਵਾਰਤਾ ਤਾਂ ਚੱਲੀ ਜਾਂਦਾ, ਇੰਟਰਨਲ ਡਾਊ ਤਾਂ ਤੁਹਾਡਾ ਚੱਲੀ ਜਾਂਦਾ ਹੈ।
ਹੂੰ ਹੂੰ ਠੀਕ ਜੀ।
ਤੇ ਫਿਰ ਵੀ ਜੋ ਭੁੱਖ ਹੈ ਤੁਹਾਡੀ ਤ੍ਰਿਸ਼ਨਾ, ਉਹ ਨਹੀਂ ਤੁਹਾਡੀ ਉਤਰਦੀ ਸੱਚੇ ਗਿਆਨ ਤੋਂ ਬਿਨਾਂ, ਮਨ ਦੀ ਭੁੱਖ ਨਹੀਂ ਉਤਰਦੀ।
ਹੂੰ ਹੂੰ
ਭਾਵੇਂ ਤੁਸੀਂ ਦੇਸਾਂ ਦਸਾਂਤਰਾਂ ਦੇ ਭਾਰ ਭਾਵ ਕਿ ਦੇਸਾਂ ਦੇ ਤੁਸੀਂ ਪਦਾਰਥਵਾਦ ਨੂੰ ਬੰਨ੍ਹ ਲਵੋ ਤਾਂ ਨਹੀਂ ਉਤਰਦੀ।
ਰਾਈਟ। ਹੂੰ ਹੂੰ ਹੂੰ
ਤੁਹਾਡੇ ਕੋਲੇ ਆਪਣੀਆਂ ਲੱਖਾਂ ਹਜ਼ਾਰਾਂ ਸਿਆਣਪਾਂ ਹੁਣ ਨਹੀਂ ਚੱਲਣੀ।
ਰਾਈਟ।
ਸੋ ਅਸੀਂ ਕਿਵੇਂ ਸੱਚੇ ਹੋਈਏ, ਕਿਵੇਂ ਜੋ ਮਾਲਕ ਪ੍ਰਮਾਤਮਾ ਦਾ ਹੁਕਮ ਤੁਹਾਨੂੰ ਸੋਝੀ ਦੇ ਰਿਹਾ ਹੈ।
ਹੂੰ ਹੂੰ
ਸੋ ਗੁਰਬਾਣੀ ਤੋਂ ਸਾਨੂੰ ਹੁਕਮ ਦੀ ਸੋਝੀ ਆਉਣੀ ਹੈ।
ਜੀ।
ਹੁਕਮ ਪਛਾਣਿਆ ਸੋ ਇੱਕੋ ਜਾਣੈ ਬੰਦਾ ਕਹੀਆ ਸੋਈ।
ਹੂੰ ਹੂੰ
ਸੋ ਅਸੀਂ ਗੁਰਬਾਣੀ ਤੋਂ ਉਹ ਸਾਨੂੰ ਮਿਲੇ ਹੋਏ ਹੁਕਮ ਦੀ ਪਛਾਣ ਕਰਕੇ, ਸੋਝੀ ਕਰਕੇ ਉਹਦੇ ਮੁਤਾਬਕ ਅਸੀਂ ਜੀਵਨ ਦੇ ਵਿੱਚ ਵਿਚਰਨਾ। ਸੋ ਕਿੰਤੂ ਤਾਂ ਬਾਣੀ ਦੇ ਉੱਤੇ ਝੂਠ ਤੇ ਕਿੰਤੂ ਤਾਂ ਬਾਣੀ ਤੇ ਇੰਨਾ ਜ਼ਿਆਦਾ ਕੀਤਾ ਗੁਰੂ ਨਾਨਕ ਸਾਹਿਬ ਨੇ, ਜਿਸ ਤਰ੍ਹਾਂ ਕਿ ਹੁਣ ਆਪਾਂ ਕਹਿੰਦੇ ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ।
ਠੀਕ। ਹੂੰ ਹੂੰ ਠੀਕ।
ਇਹ ਨਹੀਂ ਵੀ ਗੁਰੂ ਸਾਹਿਬ ਨੇ ਇੱਥੇ ਇਸਲਾਮ ਧਰਮ ਦੀ ਨਿੰਦਾ ਕਰਤੀ, ਵੀ ਇੱਕ ਝੂਠ ਤੇ ਕਿੰਤੂ ਕਰਤਾ ਵੀ ਮੁਰਦੇ ਜਿਉਂਦੇ ਹੋਣਗੇ, ਵੀ ਫਿਰ ਸਿਫਾਰਸ਼ ਲੱਗੂਗੀ, ਫਿਰ ਵਾਇਸਤਾ ਨੂੰ ਜਾਣਗੇ।
ਹੂੰ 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 ਰਾਈਟ। ਹੂੰ ਹੂੰ ਜੀ। ਵਾਰੀ ਆਏਗੀ।
ਭਾਵ ਕਿ ਧਰਮ ਤਾਂ ਸੱਚ ਦੀ ਭਾਲ ਹੈ।
ਠੀਕ।
ਜੇ ਅਸੀਂ ਧਰਮ ਦੇ ਨਾਂ ਤੇ ਉੱਤੇ ਝੂਠੀਆਂ ਕਹਾਣੀਆਂ ਫੈਲਾਉਣ ਲੱਗ ਗਏ ਤੇ ਫਿਰ ਧਰਮ ਕੀ ਰਹਿ ਗਿਆ?
ਹੂੰ ਹੂੰ ਜੀ।
ਗੁਰੂ ਸਾਹਿਬ ਨੇ ਝੂਠੀ ਕਹਾਣੀ ਤੇ ਕਿੰਤੂ ਕਰਤਾ, ਫਿਰ ਝੂਠ ਤੇ ਕਿੰਤੂ ਕਰ ਦਿੱਤਾ।
ਠੀਕ। ਹੂੰ ਹੂੰ
ਗੁਰਬਾਣੀ ਵਿੱਚ ਕਹਿ ਦਿੱਤਾ ਵੀ ਜਿਸ ਤਰ੍ਹਾਂ ਕਿ ਬਹੁਤ ਲੋਕ ਨੇ ਜਿਹੜੇ ਇੰਨੇ ਵਹਿਮ ਵਿੱਚ ਪਏ ਹੋਏ ਆ ਵੀ ਕੋਈ ਜੀਵ ਨਾ ਮਰ ਜੇ, ਕੋਈ ਜੀਵ ਨਾ ਮਰ ਜੇ, ਤੇ ਫਿਰ ਉਹ ਇੱਥੋਂ ਤੱਕ ਕਰਦੇ ਸੀਗੇ ਫੁੱਲ ਫਦੀਅਤ ਮੋਹਿ ਲੈਣ ਪੜਾਸਾ ਪਾਣੀ ਦੇਖ ਸੰਗਾਹੀ।
ਹੂੰ ਹੂੰ
ਗੁਰੂ ਜੀ ਨੇ ਸਪਸ਼ਟ ਉਹਨਾਂ ਦਾ ਨਾਂ ਲੈ ਕੇ ਮਾਝ ਦੀ ਵਾਰ ਦੇ ਵਿੱਚ ਕਿੰਤੂ ਕਰਤਾ ਵੀ ਇਹ ਮਤਲਬ ਪੁੱਠੇ ਪਾਸੇ ਪੈ ਗਏ ਇਹ।
ਠੀਕ। ਹੂੰ ਹੂੰ ਰਾਈਟ।
ਹਾਂ, ਇਹ ਪੁੱਠੇ ਪਾਸੇ ਪੈ ਗਏ। ਕਿਉਂ? ਇਹ ਕੀ ਕਰਦੇ ਨੇ ਵੀ ਮਤਲਬ ਭੇਡਾਂ ਵਾਂਗੀ ਸਿਰ ਖੋਹਨ ਭਰੀਆਂ ਹੱਥ ਸੁਹਾਈ। ਦੇਖੋ ਉਹਨੂੰ ਤਿੱਖਾ ਬਚਨ ਵਰਤਿਆ ਵੀ ਹੱਥ ਵਿੱਚ ਸੁਆਹ ਲੈ ਕੇ ਜੜਾਂ ਚੋਂ ਕੇਸ ਪਟਾ ਦਿੱਤੇ ਵੀ ਕਿਤੇ ਜੂਆਂ ਨਾ ਪੈ ਜਾਣ, ਜੂਆਂ ਮਾਰਨਾ ਤਾਂ ਪਾਪ ਹੈ ਕਹਿੰਦੇ।
ਹੂੰ ਹੂੰ ਜੀ। ਜੀ। ਹੂੰ ਹੂੰ ਹੂੰ
ਸੋ ਕਿੰਤੂ ਕੀਤਾ ਝੂਠ ਦੇ ਉੱਤੇ।
ਰਾਈਟ।
ਸੋ ਹੋਰ ਕਿੰਨੇ ਦੇਖੋ, ਜਿੰਨਾ ਵੀ ਪਾਂਡਾਵਾਦ ਸੀ, ਪੁਜਾਰੀਵਾਦ, ਉਹਦਾ ਗੁਰੂ ਸਾਹਿਬ ਜੀ ਨੇ ਕਾਟ ਕੀਤੀ।
ਹੂੰ ਹੂੰ ਠੀਕ।
ਗੁਰੂ ਸਾਹਿਬ ਨੇ ਇੱਥੋਂ ਤੱਕ ਕਿਹਾ ਮੱਥਾ ਟੇਕਾ ਤੇਰ ਧੋਤੀ ਖਾਈ ਹੱਥ ਛੁਰੀ ਜਗਤ ਕਸਾਈ, ਜਗਤ ਕਸਾਈ ਤੱਕ ਕਹਿ ਦਿੱਤਾ।
ਠੀਕ ਜੀ।
ਸੋ ਜਦੋਂ ਅਸੀਂ ਇਹ ਸੱਚ ਦਾ ਸਾਹਮਣਾ ਕਰਾਂਗੇ ਫਿਰ ਅਸੀਂ ਕਦੇ ਨਹੀਂ ਕਹਿ ਸਕਦੇ ਵੀ ਕਿੰਤੂ ਨਹੀਂ ਕਰਨਾ ਚਾਹੀਦਾ।
ਹੂੰ ਹੂੰ ਬਿਲਕੁਲ। ਸੋ ਭਾਈ ਸਾਹਿਬ, ਬਿਲਕੁਲ ਜੋ ਤੁਸੀਂ ਗੱਲ ਕਰ ਰਹੇ ਹੋ ਕਿ ਹਾਲ ਹੀ ਵਿੱਚ ਦੀਵਾਲੀ ਲੰਘ ਕੇ ਗਈ ਤੇ ਅਸੀਂ ਦੇਖਿਆ ਗੁਰਦੁਆਰਿਆਂ ਵਿੱਚ ਜਿਸ ਤਰੀਕੇ ਨਾਲ ਦੀਵੇ ਚੱਲਦੇ ਨੇ ਜਾਂ ਜੋਤਾਂ ਦਾ ਘਿਓ ਦੇ, ਦੇਸੀ ਘਿਓ ਦੇ ਟਨਾਂ ਤੇ ਟਨ ਜਿਹੜੇ ਘਿਓ ਅਸੀਂ ਚਲਾ ਕੇ ਗੁਰਦੁਆਰਿਆਂ 'ਚ ਲਿਆ ਕੇ ਉਹ ਜ਼ਾਇਆ ਕਰ ਰਹੇ ਹਾਂ, ਪਰ ਅਸੀਂ ਕਿਸੇ ਉਹੀ ਜਿਸ ਤਰ੍ਹਾਂ ਤੁਸੀਂ ਸ਼ੁਰੂਆਤ 'ਚ ਗੱਲ ਕੀਤੀ ਸੀ ਕਿ ਕਿਸੇ ਲੋੜਵੰਦ ਦੀ ਲੋੜ ਪੂਰੀ ਨਹੀਂ ਹੋ ਰਹੀ।
ਹਾਂਜੀ ਹਾਂਜੀ ਹਾਂਜੀ
ਬ੍ਰਾਹਮਣਵਾਦ ਚੋਂ ਬਾਹਰ ਕੱਢਿਆ, ਮੁਬਾਰਕਬਾਦ ਉਹਨਾਂ ਨੂੰ ਜਿਹੜੇ ਫੋਲੋ ਕਰਦੇ ਨੇ, ਲੇਕਿਨ ਗੁਰੂ ਨੇ ਇੱਕ ਨਵਾਂ ਸਿਧਾਂਤ ਦਿੱਤਾ ਸੀ, ਇੱਕ ਨਵਾਂ ਰਸਤਾ ਵਿਖਾਇਆ ਸੀ, ਪਰ ਉਹੀ ਚੀਜ਼ਾਂ ਅੱਜ ਸਾਡੇ ਤੇ ਭਾਰੂ ਹੁੰਦੀਆਂ ਜਾ ਰਹੀਆਂ ਨੇ।
ਹਾਂਜੀ ਹਾਂਜੀ
ਕੀ ਤੁਸੀਂ ਚਿੰਤਤ ਹੋ, ਦੁਨੀਆ ਭਰ ਵਿੱਚ ਜਾ ਕੇ ਦੇਖ ਰਹੇ ਹੋ ਕਿ ਇਹੀ ਸੋਚ ਜ਼ਿਆਦਾ ਭਾਰੂ ਹੋ ਰਹੀ ਹੈ? ਕੀ ਤੁਸੀਂ ਸਮਝਦੇ ਹੋ ਕੀ ਕਰਨ ਦੀ ਲੋੜ ਹੈ?
ਦੇਖੋ, ਇਹ ਤਾਂ ਜਦੋਂ ਸਾਨੂੰ ਗੁਰਬਾਣੀ ਦਾ ਗਿਆਨ ਆਊ, ਸਾਡੇ ਵਿੱਚ ਅਵੇਅਰਨੈਸ ਆਊ, ਤਾਂ ਅਸੀਂ ਆਪਣੇ ਆਪ ਹੀ ਉੱਪਰ ਉੱਠਾਂਗੇ।
ਜੀ।
ਹੁਣ ਕਹਿਣ ਮਾਤਰ ਤਾਂ ਸਿੱਖ ਨਹੀਂ ਹੁੰਦਾ।
ਹੂੰ ਹੂੰ
ਜੇ ਹੁਣ ਆਪਣੇ ਗੁਰੂ ਦੀ ਬਾਣੀ ਦਾ ਸਾਨੂੰ ਗਿਆਨ ਨਹੀਂ, ਹੁਣ ਆਪਾਂ ਦੇਸੀ ਉਦਾਹਰਨ ਲੈ ਲਓ ਵੀ ਹਲਵਾਈ, ਉਹਨੂੰ ਪੁੱਛੋ ਭਾਈ ਵੀ ਤੂੰ ਲੱਡੂ ਬਣਾਉਣ ਜਾਣਦਾ, ਜਲੇਬੀ ਬਣਾਉਣ ਜਾਣਦਾ?
ਜੀ। ਹੂੰ
ਗੱਲ ਉਹ ਨਹੀਂ ਕਹਿੰਦਾ ਮੈਂ ਨਹੀਂ ਜਾਣਦਾ, ਫਿਰ ਤੂੰ ਭਾਈ ਹਲਵਾਈ ਕਾਹਦਾ?
ਠੀਕ।
ਸੋ ਅਸੀਂ ਜੀ ਸਿੱਖ ਹਾਂ, ਆਪਣੇ ਭਾਈ ਗੁਰੂ ਦੀ ਸਿੱਖਿਆ ਦਾ ਪਤਾ ਤੁਹਾਨੂੰ ਨਹੀਂ?
ਹੂੰ ਹੂੰ ਜੀ।
ਤਾਂ ਸਾਨੂੰ ਪਤਾ ਨਹੀਂ ਵੀ ਸਿੱਖ ਕਾਹਦੇ ਆ। ਪਹਿਲੀ ਗੱਲ ਤਾਂ ਅਸੀਂ ਸਿੱਖ ਕਹਾਈ ਨਹੀਂ ਸਕਦੇ, ਸਾਨੂੰ ਬਾਣੀ ਦਾ ਪਤਾ ਹੀ ਨਹੀਂ ਸਾਨੂੰ ਜਦੋਂ ਗੁਰੂ ਸਾਹਿਬ ਸਾਨੂੰ ਸਿੱਖਿਆ ਕੀ ਦੇ ਰਹੇ ਆ।
ਹੂੰ ਹੂੰ
ਸੋ ਇਹ ਸਾਰਾ ਅਗਿਆਨਤਾ ਕਿਉਂ ਫੈਲੀ? ਫਿਰ ਅੱਗੋਂ ਵੀ ਆਪਾਂ ਅੱਗੇ ਗੱਲ ਖੁੱਲ੍ਹ ਗਏ ਤਾਂ ਉਹਦਾ ਕਾਰਨ ਕੀ ਹੈ ਵੀ ਅਸੀਂ ਰੈਂਟ ਦੇ ਉੱਤੇ ਕੰਮ ਚੱਲ ਪਿਆ ਸਾਡਾ।
ਹੂੰ ਹੂੰ ਜੀ। ਠੀਕ। ਅਖੰਡ ਪਾਠ ਕਰਵਾ ਲਓ।
ਹਾਂਜੀ, ਹੁਣ ਜੇ ਕੋਈ ਮੈਡੀਕਲ ਦਾ ਵਿਦਿਆਰਥੀ ਰੈਂਟ ਤੇ ਕਿਤਾਬਾਂ ਪੜ੍ਹਵਾ ਲਵੇ, ਬਣ ਜੂ ਡਾਕਟਰ, ਇੰਜੀਨੀਅਰ ਬਣ ਜੂਗਾ?
<laughs> ਨਾ, ਬਿਲਕੁਲ ਨਹੀਂ।
ਸੋ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਨੂੰ ਆਪ ਪੜ੍ਹਨਾ, ਸੰਗਤ ਵਿੱਚ ਸੁਣਨਾ, ਇੰਡੀਵਿਜੂਅਲ ਰੂਪ ਚ ਆਪ ਪੜ੍ਹਨਾ, ਸੰਗਤ ਰੂਪ ਦੇ ਵਿੱਚ ਸੁਣਨਾ ਗੁਰਸਿੱਖਾਂ ਤੋਂ, ਠੀਕ ਹੈ, ਉਸ ਵੇਲੇ katha ਹੁੰਦੀ ਹੈ, ਜੋ ਵਿਚਾਰ ਹੁੰਦੀ ਹੈ, ਸੰਗਤੀ ਧਰਮ ਆ ਗਿਆ।
ਠੀਕ। ਜੀ। ਬਿਲਕੁਲ। ਜੀ ਜੀ। ਹੂੰ ਹੂੰ
ਸੋ ਅਸੀਂ ਹੁਣ ਅਣਸੁਣੀ ਬਾਣੀ ਦਾ ਆਪਾਂ ਵਾਰ-ਵਾਰ ਦੇਖੋ, ਪਿਛਲੀ ਵਾਰ ਵੀ ਆਪਾਂ ਇਹ ਗੱਲ ਕੀਤੀ ਸੀ, ਅਣਸੁਣੀ ਬਾਣੀ ਦਾ ਕੋਈ ਫਲ ਨਹੀਂ।
ਜੀ। ਬਿਲਕੁਲ।
ਅਸੀਂ ਕੀ ਕੀਤਾ ਵੀ ਸਾਨੂੰ ਮੁੱਲ ਫਲ ਮਿਲ ਸਕਦਾ, ਧਰਮ ਖਰੀਦਿਆ ਨਹੀਂ ਜਾਂਦਾ, ਧਰਮ ਕਮਾਇਆ ਜਾਂਦਾ।
ਹੂੰ ਠੀਕ। ਕਮਾਇਆ ਜਾਂਦਾ।
ਤੇ ਕਮਾਉਣ ਵਾਸਤੇ ਕਰਨਾ ਕੀ ਪੈਂਦਾ? ਸੇਵ ਕੀਤੀ ਸੰਤੋਖੀ, ਜਿਹਨੀ ਸੱਚੋ ਸੱਚ ਧਿਆਇਆ, ਉਹਨੀ ਮੰਦਾ ਪੈਰ ਨਾ ਰੱਖਿਓ, ਕਰ ਸੁਕ੍ਰਿਤ ਧਰਮ ਕਮਾਇਆ।
ਹੂੰ ਹੂੰ ਜੀ। ਧਰਮ ਕਮਾਇਆ।
ਨੇਕ ਕੰਮ ਕਰਕੇ ਧਰਮ ਕਮਾਉਣਾ ਪੈਂਦਾ, ਧਰਮ ਖਰੀਦਿਆ ਨਹੀਂ ਜਾਂਦਾ।
ਠੀਕ।
ਦੁਨਿਆਵੀ ਚੀਜ਼ਾਂ ਤਾਂ ਮੁੱਲ ਮਿਲਦੀਆਂ, ਅਸੀਂ ਰੱਬ ਨੂੰ ਵੀ ਖਰੀਦਣਾ ਚਾਹੁੰਦੇ ਹਾਂ, ਧਰਮ ਨੂੰ ਖਰੀਦਣਾ ਚਾਹੁੰਦੇ ਹਾਂ।
ਹੂੰ ਹੂੰ ਰਾਈਟ। ਹੂੰ ਹੂੰ
ਸੋ ਜਿਹੜਾ ਸਾਡੇ 'ਚ ਪਿਰਤ ਪੈ ਗਈ ਵੀ ਪਾਠ ਦਾ ਫਲ ਖਰੀਦਿਆ ਜਾ ਸਕਦਾ ਹੈ, ਜਾਂ ਮਤਲਬ ਅਰਦਾਸ ਅਸੀਂ ਕਰਵਾਉਂਦੇ ਹਾਂ, ਕਰਦੇ ਨਹੀਂ।
ਹੂੰ ਹੂੰ
ਗੁਰਬਾਣੀ 'ਚ ਨਹੀਂ ਲਿਖਿਆ ਵੀ ਅਰਦਾਸ ਕਰਾ, ਗੁਰਬਾਣੀ 'ਚ ਲਿਖਿਆ ਅਰਦਾਸ ਕਰ।
ਰਾਈਟ। ਕਰ।
ਸੋ ਇੱਦਾਂ ਹੀ ਵੀ ਗਿਆਨ ਤੋਂ ਬਿਨਾਂ ਸਾਡੇ 'ਚ ਦੀਵੇ ਆ ਗਏ। ਦੇਖੋ ਹੁਣ ਗੁਰਬਾਣੀ ਸਪਸ਼ਟ ਲਿਖਿਆ, ਸਤਿਗੁਰ ਸ਼ਬਦ ਉਜਾਰੋ ਦੀਪਾ।
ਉਜਾਰੋ ਦੀਪਾ। ਜੀ ਬਿਲਕੁਲ।
ਸਤਿਗੁਰ ਦੇ ਸ਼ਬਦ ਰਾਹੀਂ ਆਪਣੇ ਅੰਦਰ ਗਿਆਨ ਦਾ ਦੀਵਾ ਬਾਲੋ, ਉਹ ਤਾਂ ਸਾਡੇ ਹੋ ਗਏ ਗੁੱਲ।
ਹੂੰ ਹੂੰ ਰਾਈਟ।
ਜੇ ਆਪਾਂ ਦੇਖੀਏ ਇਤਿਹਾਸ ਪੜ੍ਹੀਏ, ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਲੈ ਕੇ ਉਹ 1783 ਤੱਕ ਦਾ ਇਤਿਹਾਸ ਵੀ ਦੇਖੀਏ ਤਾਂ ਦੇਖੋ ਕਿੱਦਾਂ ਗਿਆਨ ਦਾ ਦੀਵਾ ਉਹਨਾਂ ਅੰਦਰ ਬਲਦਾ ਸੀ।
ਹੂੰ ਹੂੰ ਜੀ।
ਜੇ ਕਿੰਨੇ ਜ਼ੁਲਮ ਝੁੱਲੇ, ਆਪਾਂ ਕਹਿੰਦੇ ਵੀ ਆਪਾਂ ਕਹਿ ਲਓ ਵੀ ਜ਼ੁਲਮਾਂ ਦੀ ਹਨੇਰੀ ਝੁੱਲੀ, ਝੱਖੜ ਝੁੱਲੇ, ਪਰ ਉਹ ਉਸ ਦੀਵੇ ਨੂੰ ਬੁਝਾ ਨਾ ਸਕੇ।
ਠੀਕ। ਠੀਕ।
ਤੇ ਬਾਹਰਲਾ ਦੀਵਾ ਤਾਂ ਮਾਮੂਲੀ ਤੇਜ਼ ਹਵਾ ਵੀ ਗੁੱਲ ਕਰ ਜਾਂਦਾ।
ਹੂੰ ਹੂੰ
ਸੋ ਗਿਆਨ ਦੇ ਦੀ ਉਹ ਉਹਨਾਂ ਸਮਿਆਂ ਦੇ ਵਿੱਚ ਇਹ ਕੋਈ ਸ਼ੱਕ ਨਹੀਂ ਵੀ ਦੀਵੇ ਬਾਲ ਕੇ ਚਾਨਣ ਕੀਤਾ ਜਾਂਦਾ ਸੀ ਉਹਨਾਂ ਸਮਿਆਂ 'ਚ।
ਰਾਈਟ, ਉਸ ਸਮੇਂ ਦੇ ਵਿੱਚ।
ਤੇ ਅੱਜ ਅਸੀਂ ਦੇਸੀ ਘਿਓ ਫੂਕੀਏ ਦੀਵਿਆਂ ਦੇ ਵਿੱਚ, ਤੇ ਮੈਂ ਤਾਂ ਕਹਿੰਦਾ ਇਦੂੰ ਵੱਧ ਗਿਆਨ ਤਾਂ ਕੀ ਹੋ ਸਕਦੀ ਹੈ।
ਹੂੰ ਹੂੰ ਹੂੰ
ਤੇ ਸਟੇਜ ਤੇ ਵੀ ਮੈਂ ਕਹਿਣਾ ਹੁੰਦਾ ਹਾਂ ਵੀ ਸਭ ਮੈਂ ਜੋਤ ਜੋਤ ਹੈ ਸੋਈ, ਲੋੜਵੰਦ ਸਰੀਰ ਨੂੰ ਦੇਤਾ, ਰੱਬ ਦੀ ਜੋਤ 'ਚ ਪਾਤਾ।
ਜੋਤ ਹੈ ਸੋ। ਠੀਕ।
ਵੀ ਤੁਸੀਂ ਰੱਬੀ ਜੋਤ 'ਚ ਪਾਉਣਾ ਹੀ ਹੈ, ਲੋੜਵੰਦ ਨੂੰ ਦੇ ਦਿਓ, ਫੂਕਦੇ ਕਾਤੇ ਹੋ?
ਬਿਲਕੁਲ।
ਸੋ ਅਸੀਂ ਘਿਓ ਫੂਕਣ ਨੂੰ ਧਰਮ ਸਮਝ ਲਿਆ।
ਹੂੰ ਹੂੰ
ਅਖੰਡ ਪਾਠ ਵੇਲੇ ਅਸੀਂ ਘਿਓ ਫੂਕੀ ਜਾਂਦੇ ਹਾਂ, ਅਖੰਡ ਜੋਤ ਲਾਤੀ, ਅਖੰਡ ਜੋਤ, ਤੇ ਉਹ ਕਿਧਰੇ ਕੋਈ ਧੂਫਾਂ ਚਲਾਈ ਜਾਂਦੇ ਹਾਂ।
ਹੂੰ ਹੂੰ
ਉਹ ਸਾਨੂੰ ਫਿਰ ਗ੍ਰੰਥੀ ਮੱਤ ਕੀ ਦਿੰਦਾ ਪਰਿਵਾਰ ਵਾਲਿਆਂ ਨੂੰ, ਤੁਸੀਂ ਜੋਤ ਦੀ ਨਿਗਾਹ ਰੱਖਿਓ, ਤੁਸੀਂ ਧੂਫ ਦੀ ਨਿਗਾਹ ਰੱਖਿਓ।
ਹੂੰ ਹੂੰ ਜੀ। ਠੀਕ।
ਵੀ ਗੁਰਬਾਣੀ ਇਹ ਨਹੀਂ ਕਹਿੰਦੇ ਭਾਈ ਗੁਰਬਾਣੀ ਨੂੰ ਧਿਆਨ ਲਾ ਕੇ ਸੁਣੀ ਚੱਲੋ ਵੀ ਪਾਠ ਪ੍ਰਕਾਸ਼ ਹੋਇਆ, ਇਹ ਨਾ ਹੋਵੇ ਵੀ ਅਣਸੁਣੀ ਬਾਣੀ ਇੱਦਾਂ ਹੀ ਲੰਘੀ ਜਾਵੇ।
ਬਿਲਕੁਲ। ਰਾਈਟ।
ਅਸੀਂ ਗੁਰਬਾਣੀ ਤੇ ਧਿਆਨ ਕੇਂਦਰਿਤ ਨਹੀਂ ਕੀਤਾ, ਉਹਨਾਂ ਤੇ ਪ੍ਰੈਸ਼ਰ ਪਾਤਾ, ਦੇਖੋ ਕਿਤੇ ਜੋਤ ਨਾ ਬੁੱਝੇ, ਵੀ ਜੋਤ ਬੁੱਝ ਗਈ ਦੱਸੋ ਕਿਹੜਾ ਬੰਬ ਚੱਲ ਜਾਣਾ, ਦੇਖੋ ਕਿਤੇ ਧੂਫ ਨਾ ਬੁੱਝ ਜਾਵੇ, ਵੀ ਧੂਫਾਂ ਜੋਤਾਂ ਦਾ ਤਾਂ ਧਰਮ ਨਾਲ ਕੋਈ ਸੰਬੰਧ ਨਹੀਂ, ਕੋਈ ਪੂਜਾ ਨਹੀਂ।
ਠੀਕ। ਕੀ ਹੋ ਜਾਏਗਾ? ਹੂੰ ਰਾਈਟ।
ਸੋ ਅਸੀਂ ਗੁਰਬਾਣੀ ਨੂੰ ਸਮਝਣ ਸੁਣਨ ਦੇ ਉੱਤੇ ਜ਼ੋਰ ਨਹੀਂ ਦਿੱਤਾ, ਇਸ ਕਰਕੇ ਉਹ ਸਾਰਾ ਕੁਝ ਹੀ ਸਾਡੇ ਵਿੱਚ ਆ ਗਿਆ, ਸਾਨੂੰ ਗੁਰੂ ਨੇ ਕੱਢਿਆ ਸੀਗਾ।
ਹੂੰ ਹੂੰ ਬਿਲਕੁਲ।
ਹਰ ਉਹ ਬੁਰਾਈ ਸਿੱਖ ਵਿੱਚ ਅੱਜ ਆ ਚੁੱਕੀ ਹੈ, ਜੋ ਸਿੱਖ ਨਾ ਮੈਂ ਕਹਾਂ ਮਨੁੱਖ ਦੇ ਵਿੱਚ ਕਿਉਂ ਸਿੱਖ ਤਾਂ ਅਸੀਂ ਬਣੇ ਨਹੀਂ, ਜਿਹੜੀਆਂ ਬੁਰਾਈਆਂ ਮਨੁੱਖਤਾ 'ਚ ਗੁਰੂ ਨੇ ਦੂਰ ਕੀਤੀਆਂ ਸੀ।
ਹੂੰ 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 ਰਾਈਟ। ਉਹ ਨਿਵੇਕਲਾਪਨ ਜਿਸ ਦੇ ਉੱਤੇ ਸਾਨੂੰ ਮਾਣ ਹੁੰਦਾ ਸੀ, ਅੱਜ ਵੀ ਮਾਣ ਹੈ। ਅੱਜ ਅਸੀਂ ਜਦੋਂ ਗੱਲਬਾਤ ਕਰਦੇ ਹਾਂ ਤੇ ਅਸੀਂ ਬ੍ਰਾਹਮਣਵਾਦ ਦੀ ਗੱਲ ਜ਼ਰੂਰ ਛੇੜਦੇ ਹੈਗੇ ਹਾਂ, ਪਰ ਆਪਣੇ ਜੋ ਕੁਝ ਅਸੀਂ ਕਰ ਰਹੇ ਹਾਂ ਉਸ ਪ੍ਰਤੀ ਅਸੀਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨ ਨੂੰ ਤਿਆਰ ਨਹੀਂ ਹੋ ਰਹੇ ਹੈਗੇ, ਤੇ ਉਸ ਕਾਰਨ ਨੌਜਵਾਨ ਪੀੜ੍ਹੀ ਵੀ ਜਿਹੜੀ ਹੈਗੀ ਉਹ ਸਾਡੇ ਤੋਂ ਦੂਰ ਹੁੰਦੀ ਜਾ ਰਹੀ ਹੈ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ, ਬਿਲਕੁਲ ਬਿਲਕੁਲ,
ਬਾਣੀ ਤੇ ਬਾਣੇ ਦੋਨੋਂ ਹੀ ਚੀਜ਼ਾਂ ਤੋਂ ਅੱਜ ਅਸੀਂ ਦੂਰ ਹੁੰਦੇ ਜਾ ਰਹੇ ਹਾਂ।
ਹਾਂ ਹਾਂ ਹਾਂ।
ਇਹ ਪੰਜਾਬ ਹੋਵੇ ਜਾਂ ਇੱਥੇ ਹੋਵੇ, ਇਹਦੇ ਬਾਰੇ ਤੁਸੀਂ ਕੀ ਸਮਝਦੇ ਹੋ, ਕਿਵੇਂ ਵਾਪਸ ਜੋੜਿਆ ਜਾ ਸਕਦਾ ਹੈ?
ਦੇਖੋ, ਵਾਪਸ ਜੋੜਨਾ ਤਾਂ ਇੱਕੋ ਹੀ ਤਰੀਕਾ ਵੀ ਹਰ ਭਰਾ ਭੈਣ ਸਾਡਾ ਅਰਥਾਂ ਸਮੇਤ ਬਾਣੀ ਪੜ੍ਹੋ।
ਠੀਕ।
ਜਦੋਂ ਉਹਨਾਂ ਨੂੰ ਗਿਆਨ ਮਿਲੂ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਵੀ ਜਿੱਥੋਂ ਵੀ ਜੋ ਬ੍ਰਾਹਮਣਵਾਦ ਸਾਡੇ ਵਿੱਚ ਵੀ ਆ ਗਿਆ।
ਹੂੰ ਜੀ।
ਹੁਣ ਮੈਂ ਤਾਂ ਸਟੇਜਾਂ ਤੇ ਵੀ ਕਹਿੰਦਾ ਹੁੰਦਾ ਹਾਂ ਵੀ ਜੋ ਜਾਨਵਰਾਂ ਦੀਆਂ ਬਲੀਆਂ ਦਾ ਪਖੰਡ ਪੁਜਾਰੀ ਮੰਦਰ 'ਚ ਕਰਦਾ ਉਹੀ ਪਖੰਡ ਹਜ਼ੂਰ ਸਾਹਿਬ ਅੱਜ ਨਿਸ਼ਾਨ ਸਾਹਿਬ ਕੋਲੇ ਕਰਦੇ ਨੇ।
ਹੂੰ ਹੂੰ ਜੀ। ਬਿਲਕੁਲ।
ਬੱਕਰਾ ਉੱਥੇ ਬੱਕਰਾ ਵੱਢ ਕੇ ਉਹਦੇ ਤਿਲਕ ਆ ਜਿਹੜੇ ਉਹ ਲਾਏ ਜਾਂਦੇ ਨੇ।
ਯਾ ਯਾ ਤਿਲਕ। ਠੀਕ।
ਪਹਿਲੀ ਗੱਲ ਤਾਂ ਸਾਡੇ ਸ਼ਾਸਤਰ ਪਹਿਨੇ ਜੋ ਸਾਡੇ ਇਹਨਾਂ ਨੂੰ ਕੋਈ ਪਿਆਸ ਨਹੀਂ ਲੱਗਦੀ ਵੀ ਖੂਨ ਦੀ ਇਹਨਾਂ ਨੂੰ ਪਿਆਸ ਲੱਗਦੀ ਹੈ।
ਹੂੰ ਹੂੰ ਬਿਲਕੁਲ।
ਨੰਬਰ 2 ਤੇ ਸਾਨੂੰ ਕੋਈ ਇਹ ਵੀ ਨਹੀਂ ਵੀ ਖੂਨ ਖਰਾਬਾ ਲਾਜ਼ਮੀ ਹੋਵੇ, ਇਹਨੂੰ ਖੂਨ ਜ਼ਰੂਰ ਲੱਗਣਾ ਚਾਹੀਦਾ।
ਠੀਕ।
ਇਹਨੂੰ ਖੂਨ ਤਾਂ ਉਦੋਂ ਲੱਗਦਾ ਜਦੋਂ ਸਾਰੇ ਹੀਲੇ ਫੇਲ ਹੋ ਜਾਣ।
ਹੂੰ ਹੂੰ
ਚੂੰਕਾਰ ਅਜ ਹਮਾ ਹੀਲ ਤੇ ਦਰ ਗੁਜਸਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ, ਅਪੀਲ ਵਕੀਲ ਦਲੀਲ ਤੋਂ ਗੱਲ ਉੱਪਰ ਚਲੀ ਜਾਵੇ, ਇਹ ਤਾਂ ਫੇਰ ਸੀ।
ਹਲਾਲ ਅਸਤ ਬੁਰਦਨ। ਠੀਕ। ਠੀਕ। ਹੂੰ ਹੂੰ
ਪਰ ਹੁਣ ਅਸੀਂ ਉਹਨੂੰ ਲਾ ਰਹੇ ਹਾਂ ਬੱਕਰਿਆਂ ਦਾ ਖੂਨ ਸ਼ਾਸਤਰਾਂ ਨੂੰ।
ਠੀਕ।
ਇਹ ਸ਼ਾਸਤਰ ਹੈ ਸਾਡਾ ਬੱਕਰੇ ਦਾ ਖੂਨ ਨਹੀਂ ਪੀਂਦਾ, ਜ਼ਾਲਮ ਦਾ ਖੂਨ ਪੀਂਦਾ, ਉਹ ਵੀ ਉਦੋਂ ਜਦੋਂ ਸਿਰ ਤੋਂ ਪਾਣੀ ਲੰਘ ਗਿਆ, ਸਾਰੇ ਹੀਲੇ ਫੇਲ ਹੋ ਗਏ।
ਹੂੰ ਹੂੰ ਜਦੋਂ ਬਿਲਕੁਲ।
ਲੇਕਿਨ ਅਸੀਂ ਅੱਜ ਕਰ ਰਹੇ ਹਾਂ ਜਿਹੜੀ ਆਰਤੀ ਦਾ ਖੰਡਨ ਗੁਰੂ ਨਾਨਕ ਬਾਬਾ ਜੀ ਜਗਨਨਾਥਪੁਰੀ ਦੇ ਮੰਦਿਰ 'ਚ ਜਾ ਕੇ ਕਰ ਰਹੇ ਹੈ, ਉਹੀ ਥਾਲੀਆਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਘਕਾ ਰਹੇ ਹਾਂ।
ਰਾਈਟ। ਬਿਲਕੁਲ। ਉਹੀ ਅਸੀਂ ਅੱਜ ਕਰ ਰਹੇ ਹਾਂ। ਠੀਕ। ਜੀ।
ਜਿਹੜੀ ਮੂਰਤੀ ਪੂਜਾ ਦਾ ਖੰਡਨ ਗੁਰਬਾਣੀ ਕਰ ਰਹੀ ਹੈ, ਅੰਧੇ ਗੁੰਗੇ ਅੰਧ ਅੰਧਾਰ ਪਾਥਰ ਲੈ ਪੂਜੇ ਮੁਗਧ ਗਵਾਰ, ਉਹੀ ਅਸੀਂ ਗੁਰੂ ਨਾਨਕ ਸਾਹਿਬ ਦੀਆਂ ਮੂਰਤੀਆਂ ਬਣਾ ਕੇ ਅੱਜ ਦਾਤਣਾ ਗੜਬੇ ਰੱਖਣੇ ਸ਼ੁਰੂ ਕਰ ਦਿੱਤੇ ਗੁਰੂ ਨਾਨਕ ਸਾਹਿਬ ਦੀਆਂ ਫੋਟੋਆਂ ਅੱਗੇ।
ਹੂੰ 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 ਬਿਲਕੁਲ ਬਿਲਕੁਲ।
ਸੋ ਕਹਿਣ ਦਾ ਭਾਵ ਜਿੱਥੋਂ ਸਾਨੂੰ ਗੁਰੂ ਸਾਹਿਬ ਜਾਤੀਵਾਦ ਤੋਂ ਸਾਨੂੰ ਕੱਢਿਆ, ਅਸੀਂ ਜਾਤਾਂ ਦੇ ਆਧਾਰ ਤੇ ਗੁਰਦੁਆਰੇ ਬਣਾ ਲਏ।
ਉਹਦੇ ਵਿੱਚ ਅਸੀਂ ਫਸ ਗਏ। ਠੀਕ।
ਇਹ ਗੁਰਦੁਆਰਾ ਰਾਮਗੜ੍ਹੀਆਂ ਦਾ, ਇਹ ਰਵਿਦਾਸੀਆਂ ਦਾ, ਜੱਟਾਂ ਦਾ, ਭਾਪਿਆਂ ਦਾ। ਗੁਰਦੁਆਰੇ ਗੁਰੂ ਦੇ ਨਹੀਂ ਰਹੇ, ਗੁਰਦੁਆਰੇ ਹੁਣ ਜੱਟਾਂ ਦੇ ਆ, ਭਾਪਿਆਂ ਦੇ ਆ, ਰਾਮਗੜ੍ਹੀਆਂ ਦੇ।
ਰਾਈਟ। ਜੀ।
ਜਾਤੀਵਾਦ ਤੋਂ ਸਾਨੂੰ ਚੱਕਿਆ ਸੀ ਉੱਪਰ, ਅਸੀਂ ਜਾਤਾਂ ਦੇ ਆਧਾਰ ਤੇ ਗੁਰਦੁਆਰੇ ਬਣਾ ਲਏ, ਬਾਟੇ ਵੰਡ ਲਏ, ਪੰਗਤਾਂ ਵੰਡਤੀਆਂ।
ਹੂੰ ਹੂੰ ਬਿਲਕੁਲ
ਅੰਮ੍ਰਿਤ ਨੇ ਸਾਨੂੰ ਇੱਕ ਕੀਤਾ ਖੰਡੇ ਦੀ ਪਹੁਲ ਕਹਿ ਲਓ, ਕੋਈ ਗੱਲ ਹੈ, ਖੰਡੇ ਦੀ ਪਹੁਲ ਨੇ ਅਸੀਂ ਖੰਡੇ ਦੀ ਪਹੁਲ ਨੇਕ ਕਿਸਮ ਦੀ ਬਣਾਤੀ।
ਬਿਲਕੁਲ ਜੀ। ਰਾਈਟ।
ਅੱਜ ਪੁੱਛਣਾ ਪੈਂਦਾ, ਭੈਣ ਜੀ ਤੁਸੀਂ ਕਿਹੜਾ ਛਕਿਆ, ਵੀਰ ਜੀ ਤੁਸੀਂ ਕਿਹੜਾ ਛਕਿਆ, ਦੱਸੋ।
ਕਿੱਥੋਂ ਛਕਿਆ?
ਉਹਦੀਆਂ ਅਸੀਂ ਵੈਰਾਈਟੀਆਂ ਬਣਾ ਦਿੱਤੀਆਂ ਵੀ ਕੋਈ ਖੰਡੇ ਦੀ ਪਹੁਲ ਦੀਆਂ ਵੈਰਾਈਟੀਆਂ ਕਿੱਥੋਂ ਕਿੱਥੋਂ ਛਕਿਆ।
ਬਿਲਕੁਲ।
ਸੋ ਇਹ ਤਾਂ ਇਹ ਵਿਚਾਰ ਹੈ।
ਸੋ ਇਹ ਗਿਰਾਵਟਾਂ ਜਿਹੜੀਆਂ ਭਾਈ ਸਾਹਿਬ ਸਾਡੇ 'ਚ ਆ ਚੁੱਕੀਆਂ ਨੇ, ਲੇਕਿਨ ਆਫਟਰ ਆਲ ਜਿਸ ਤਰ੍ਹਾਂ ਇਸ ਦਾ ਐਂਡ we ਹੋਏਗਾ ਤੇ ਇਸ ਦੇ ਵਾਸਤੇ ਤੁਸੀਂ ਜਿਸ ਤਰ੍ਹਾਂ ਕਿਹਾ ਆਪ ਸ਼ੁਰੂ ਕਰਕੇ ਬਾਣੀ ਨੂੰ ਆਪ ਪੜ੍ਹ ਕੇ ਅਸੀਂ ਉਹਨੂੰ ਬਚਨਾਂ ਨੂੰ ਸਮਝ ਸਕੀਏ ਤੇ ਆਪਣੇ ਜੀਵਨ ਵਿੱਚ ਉਹ ਰਿਫਲੈਕਟ ਕਰ ਸਕੀਏ।
ਹਾਂ ਹਾਂਜੀ ਹਾਂਜੀ ਹਾਂ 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 ਹਾਂਜੀ ਹਾਂਜੀ
ਸਿੱਖ ਦਾ ਇੱਕ ਕਰੈਕਟਰ ਜਿਹੜਾ ਹੁੰਦਾ ਸੀ, ਇਸ ਦੇ ਉੱਤੇ ਸਾਰਿਆਂ ਨੂੰ ਮਾਣ ਹੁੰਦਾ ਸੀ, ਸਾਰੇ ਉਸ ਦਾ ਐਗਜ਼ਾਮਪਲ ਦਿਆ ਕਰਦੇ ਸੀ, ਲੇਕਿਨ ਅੱਜ ਕਿੱਥੇ ਹੋਰ ਚਲੇ ਗਏ।
ਹਾਂਜੀ ਹਾਂਜੀ
ਕਰਦੇ ਹਾਂ ਪ੍ਰੋਗਰਾਮ ਦੀ ਇੱਥੇ ਸਮਾਪਤੀ, ਲੇਕਿਨ ਅਗਲੇ ਹਫਤੇ ਇਸੀ ਵਿਸ਼ੇ ਦੇ ਉੱਤੇ ਅਸੀਂ ਕਰਕੇ, ਕਿਉਂਕਿ ਅੱਜ ਜਿਸ ਤਰੀਕੇ ਨਾਲ ਅੱਜ ਰੱਬ ਦੇ ਦਰਸ਼ਨ ਕਰਾਉਣ ਦਾ ਵੀ ਇੱਕ ਨਵਾਂ ਕਨਸੈਪਟ ਅਸੀਂ ਸਿੱਖੀ ਵਿੱਚ ਲੈ ਆਏ, ਦੂਸਰੇ ਧਰਮਾਂ ਵਿੱਚ ਅਗੇਨ ਉਹਨਾਂ ਨੂੰ ਮੁਬਾਰਕ ਜਿਹੜਾ ਕਰਦੇ ਸੀ, ਲੇਕਿਨ ਅੱਜ ਇਹ ਚੀਜ਼ ਸਾਡੇ ਤੇ ਬਹੁਤ ਭਾਰੂ ਹੁੰਦੀ ਜਾ ਰਹੀ ਹੈ।
ਹਾਂਜੀ ਹਾਂ ਹਾਂਜੀ ਹਾਂਜੀ।
ਇਹਦੇ ਵਾਸਤੇ ਕੀ ਕਰਨ ਦੀ ਲੋੜ ਹੈ, ਇਸ ਬਾਰੇ ਅਗਲੇ ਹਫਤੇ ਗੱਲ ਕਰਾਂਗੇ। ਤੁਹਾਡਾ ਧੰਨਵਾਦ।
ਓਕੇ, khalsa ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਇਸ ਦੇ ਨਾਲ ਹੀ ਕਰਦੇ ਹਾਂ ਜੀ ਅੱਜ ਦੇ ਇਸ ਪ੍ਰੋਗਰਾਮ ਦੀ ਇੱਥੇ ਹੀ ਸਮਾਪਤੀ। ਫੀਡਬੈਕ ਜ਼ਰੂਰ ਦੇਣਾ 604 603 7555 ਜਾਂ ਫਿਰ ਈਮੇਲ ਰਾਹੀਂ ਵੀ ਸੰਪਰਕ ਕਰ ਸਕਦੇ ਹੋ harpreetsingshow@gmail.com। ਇਹ ਸਾਰੇ ਪ੍ਰੋਗਰਾਮਸ ਤੁਸੀਂ youtube.com/harpreetsingshow ਤੇ ਜਾ ਕੇ ਵੀ ਦੇਖ ਸਕੋਗੇ। ਤੁਹਾਡੇ ਕੋਲ ਕੋਈ ਸਵਾਲ ਹੋਵੇ ਤਾਂ ਸਾਡੇ ਤੱਕ ਜ਼ਰੂਰ ਪਹੁੰਚਾਉਣਾ, ਕਿਉਂਕਿ ਇਸ ਪ੍ਰੋਗਰਾਮ ਦਾ ਮਕਸਦ ਹੈ ਜਿਹੜਾ ਹਰ ਰੋਜ਼ ਤੁਹਾਡੇ ਘਰਾਂ ਵਿੱਚ ਆ ਕੇ ਅਸੀਂ ਗੁਰਬਾਣੀ ਦੀ ਸਾਂਝ ਪਾਇਆ ਕਰਦੇ ਹਾਂ ਕਿ ਸਾਡੇ ਵਿੱਚ ਗੁਰੂ ਦੀ ਉਹ ਸੋਚ ਜੋ ਹੈ ਉਹ ਪ੍ਰਭਾਵਿਤ ਸਾਨੂੰ ਕਰ ਸਕੇ ਤੇ ਅਸੀਂ ਉਸ ਨੂੰ ਰਿਫਲੈਕਟ ਕਰ ਸਕੀਏ ਸੁਸਾਇਟੀ ਦੇ ਵਿੱਚ। ਅੱਜ ਬਲੇਮ ਗੇਮ ਦੀ ਬਜਾਏ ਜੇਕਰ ਅਸੀਂ ਆਪਣੇ ਆਪ ਇਹ ਯਤਨ ਕਰੀਏ ਕਿ ਬਾਹਰ ਜੋ ਕੁਝ ਹੋ ਰਿਹਾ ਉਸ ਨੂੰ ਛੱਡ ਕੇ ਅਸੀਂ ਕਿਵੇਂ ਚੇਂਜ ਲਿਆਉਣਾ ਹੈ, ਤਾਂ ਯਕੀਨਨ ਤੌਰ ਦੇ ਉੱਤੇ ਗੁਰੂ ਦਾ ਸਿਧਾਂਤ ਮਜ਼ਬੂਤ ਹੋਏਗਾ ਤੇ ਸਾਨੂੰ ਇੱਕ ਜ਼ਰੂਰ ਰਾਹ ਨਜ਼ਰ ਆਏਗਾ। ਇੱਥੇ ਹੀ ਸਮਾਪਤੀ ਹੈ ਜੀ, ਫਿਰ ਮੁਲਾਕਾਤ ਕਰਾਂਗੇ, ਤਦ ਤੱਕ ਗੁੱਡ ਬਾਏ।